ਇਹ ਐਕਟ ਪਾਸ ਕਰਨ ਵਾਲਾ ਆਸਟ੍ਰੇਲੀਆ ਦੁਨੀਆ ਦੇ ਵਿੱਚ ਪਹਿਲਾ ਮੁਲਕ ਹੈ। ਕੀ ਸਰਕਾਰ ਨੇ ਇਹ ਕਾਨੂੰਨ ਪਾਸ ਕਰਕੇ ਵਧੀਆ ਕੀਤਾ? ਮੇਰੀ ਨਜ਼ਰ ਦੇ ਵਿੱਚ ਬਿਲਕੁਲ ਵਧੀਆ ਨਹੀਂ ਕੀਤਾ।
ਜਿਨ੍ਹਾਂ ਦੇ ਬੱਚਿਆਂ ਦੀ ਰੋਜੀ ਰੋਟੀ ਹੀ ਸੋਸ਼ਲ ਮੀਡੀਆ, ਉਹਨਾਂ ਨੂੰ ਚੰਗੀ ਕਮਾਈ ਆਉਂਦੀ ਹੈ, ਉਹ ਆਸਟ੍ਰੇਲੀਆ ਛੱਡ ਕੇ ਹੋਰ ਦੇਸ਼ਾਂ 'ਚ ਮੂਵ ਹੋ ਰਹੇ ਹੈ।
ਉਹਨਾਂ ਲੋਕਾਂ ਨੇ ਪਾਰਲੀਮੈਂਟ ਦੇ ਵਿੱਚ ਬੈਠ ਕੇ ਡਿਸਕਸ ਕੀਤਾ ਹੈ, ਜਿੰਨੇ ਮਤਲਬ ਜਿਹੜੇ ਨੁਮਾਇੰਦੇ ਆਫ ਕੋਰਸ ਸਰਕਾਰ ਦੇ ਚੁਣੇ ਹੋਏ ਨੇ, ਉਹ ਬੱਚਿਆਂ ਦੇ ਚੁਣੇ ਹੋਏ ਨੁਮਾਇੰਦੇ ਨਹੀਂ ਹੈ, ਉਹ ਪੇਰੈਂਟਸ ਦੇ ਚੁਣੇ ਹੋਏ ਨੁਮਾਇੰਦੇ ਨੇ। ਵਰਲਡ ਹੈਲਥ ਆਰਗੇਨਾਈਜੇਸ਼ਨ 13 ਸਾਲ ਦੇ ਬੱਚੇ ਨੂੰ ਮੈਚੁਰ ਕਹਿ ਰਹੀ ਹੈ। ਇੱਥੇ ਤੁਸੀਂ 3 ਸਾਲ ਦਾ ਜਿਹੜਾ ਉਹ ਗੈਪ ਹੈ, ਬੱਚੇ ਦੀ ਡਿਵੈਲਪਮੈਂਟ ਨੂੰ ਰੋਕ ਰਹੇ ਹੋ ਇਹ ਸੋਸ਼ਲ ਮੀਡੀਆ ਉਹਦੇ ਕੋਲੋਂ ਖੋਹ ਕੇ।
ਸਰਕਾਰ ਦਾ ਕੁੱਲ ਮਿਲਾ ਕੇ ਤੁਸੀਂ ਕਹਿ ਰਹੇ ਹੋ ਇਹ ਫੈਸਲਾ ਗਲਤ ਹੈ।
ਕੰਪਲੀਟਲੀ ਸਰਕਾਰ ਨੇ ਕਾਰਪੋਰੇਟ ਵੱਲੇ ਉਂਗਲ ਨਾ ਚੱਕੀ ਜਾਵੇ, ਉਹ ਸੋਸ਼ਲ ਮੀਡਿਆ ਤੇ ਨਾ ਚੱਕੀ ਜਾਵੇ, ਤੇ ਇਹਨਾਂ ਨੇ ਇਹ ਲੋਕਾਂ ਦੀ, ਸਮਾਜ ਦੀ ਅੱਖਾਂ ਪੂੰਝਣ ਵਾਸਤੇ ਕਾਨੂੰਨ ਪਾਸ ਕੀਤਾ ਹੈ। ਅਦਰਵਾਈਜ਼ ਇਹਦੇ 'ਚ ਕੁਝ ਨਹੀਂ ਹੈਗਾ। ਅਲਟੀਮੇਟਲੀ ਤੁਸੀਂ ਦੇਖਿਆ ਜੇ ਆਉਣ ਵਾਲੇ ਸਮੇਂ ਦੇ ਵਿੱਚ ਸਰਕਾਰ ਨੂੰ ਰੀਵਿਜ਼ਿਟ ਕਰਨਾ ਪਏਗਾ ਇਹਦੇ ਤੇ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਰੁਪਿੰਦਰ ਤੇ ਤੁਸੀਂ ਮੇਰੇ ਮਾਨ। Thank you so much ਜੀ Vichar Manch ਨੂੰ ਇੰਨਾ ਪਿਆਰ ਤੇ ਮਾਣ ਦੇਣ ਲਈ। ਤੇ ਪਲੀਜ਼ ਅੱਜ ਫਿਰ ਰਿਕੁਐਸਟ ਲੱਗਿਆ ਕਰਨ ਕਿ ਦੋਸਤੋ Vichar Manch ਨੂੰ ਫੋਲੋ ਕਰ ਲਓ ਤਾਂ ਕਿ ਸਾਡੇ ਐਪੀਸੋਡ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ ਤੇ ਤੁਸੀਂ ਟਾਈਮ ਟੂ ਟਾਈਮ Vichar Manch ਦੇ ਸਾਰੇ ਐਪੀਸੋਡ ਦੇਖ ਸਕੋ, ਕਿਉਂਕਿ ਸਾਨੂੰ ਪਤਾ ਹੈ ਤੁਹਾਨੂੰ ਬਹੁਤ ਕੁਝ ਸਿੱਖਣ ਨੂੰ ਮਿਲਣਾ Vichar Manch ਤੋਂ। ਤੇ ਦੋਸਤੋ, ਜਿੱਦਾਂ ਕਿ ਲਾਸਟ ਐਪੀਸੋਡ 'ਚ ਅਸੀਂ ਪਹਿਲਾਂ ਹੀ ਦੱਸਿਆ ਸੀ ਕਿ ਜਿਹੜਾ ਅੱਜ ਦਾ ਟੌਪਿਕ ਹੋਊਗਾ ਉਹ ਹੋਊਗਾ ਜੀ ਆਸਟ੍ਰੇਲੀਆ ਦੇ ਵਿੱਚ ਕਾਨੂੰਨ ਚੇਂਜ ਹੋਇਆ ਜੀ, ਕਿ ਉਹਦੇ 'ਚ ਕੀ ਹੋਇਆ ਕਿ 16 ਸਾਲ ਤੋਂ ਘੱਟ ਜਵਾਕ ਕੋਈ ਵੀ ਸੋਸ਼ਲ ਮੀਡੀਆ ਯੂਜ਼ ਨਹੀਂ ਕਰ ਸਕਦਾ। ਤਾਂ ਦੋਸਤੋ, ਇਹਦੇ ਬਾਰੇ ਗੱਲਬਾਤ ਕਰਾਂਗੇ ਕਿ ਉਹ ਚੰਗਾ ਹੋਇਆ ਜਾਂ ਫਿਰ ਉਹ ਮਾੜਾ ਹੋਇਆ, ਤੁਸੀਂ ਉਹਦੇ ਹੱਕ 'ਚੋਂ, ਤੁਸੀਂ ਉਹਦੇ ਵਿਰੋਧ 'ਚੋਂ। ਪਲੀਜ਼ ਤੁਸੀਂ ਆਪਣੇ ਵੀ ਕਮੈਂਟ ਦੱਸਿਓ ਕਿ ਉਹ ਸਰਕਾਰ ਨੇ ਇੱਕ ਵਧੀਆ ਫੈਸਲਾ ਲਿਆ ਕਿ ਨਹੀਂ ਲਿਆ। ਤੇ ਇਸੇ ਬਾਰੇ 'ਚ ਗੱਲ ਕਰਾਂਗੇ ਸਰਦਾਰ ਮਹਿੰਗਾ ਸਿੰਘ ਜੀ ਨਾਲ। ਮਹਿੰਗਾ ਸਿੰਘ ਜੀ, ਸਵਾਗਤ ਹੈ ਤੁਹਾਡਾ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਰੁਪਿੰਦਰ ਜੀ। ਸਭ ਤੋਂ ਪਹਿਲਾਂ ਦਰਸ਼ਕਾਂ ਨੂੰ ਵੀ Vichar Manch ਦੇ ਮੰਚ ਤੋਂ ਜੀ ਆਇਆਂ ਨੂੰ, ਸਤਿ ਸ਼੍ਰੀ ਅਕਾਲ। ਸੋ ਦੋਸਤੋ, ਐਜ਼ ਯੂਜ਼ੁਅਲ ਤੁਸੀਂ ਦੇਖਿਆ ਹੋਣਾ ਕਿ ਮੈਂ ਬਿਨਾਂ ਪਰਚੀ ਤੋਂ, ਬਿਨਾਂ ਕਾਗਜ਼ ਤੋਂ ਗੱਲਬਾਤ ਕਰਦਾ। ਮਾਨ ਸਾਹਿਬ, ਤੁਸੀਂ ਵੀ ਮਹਿਸੂਸ ਕੀਤਾ ਹੋਣਾ।
ਬਿਲਕੁਲ ਜੀ, ਬਿਲਕੁਲ।
ਬਟ ਆ ਫਸਟ ਟਾਈਮ ਅੱਜ ਕਿਉਂਕਿ ਤੁਸੀਂ ਟੌਪਿਕ ਅਜਿਹੇ ਤੇ ਗੱਲ ਕਰਨੀ ਹੈ ਵੀ ਮੈਨੂੰ ਇਹਨਾਂ ਪਰਚੀਆਂ ਦਾ ਸਹਾਰਾ ਲੈਣਾ ਪਿਆ। ਇਹਨਾਂ ਪਰਚੀਆਂ 'ਚ ਕੁਝ ਹੋਰ ਨਹੀਂ ਲਿਖਿਆ, ਮੇਰੇ ਵਿਚਾਰ ਨਹੀਂ ਲਿਖੇ ਹੋਏ। ਇਹਨਾਂ ਪਰਚੀਆਂ 'ਚ ਕੁਝ ਅੰਕੜੇ ਨੇ।
ਓਕੇ।
ਠੀਕ ਹੈ, ਕੁਝ ਹਿਸਟਰੀ ਹੈ ਵੀ ਇਸ ਆਸਟ੍ਰੇਲੀਆ ਬਾਰੇ, ਵੀ ਉਹ ਸਾਰਾ ਕੁਝ ਇਸ ਐਕਟ ਤੱਕ ਜੋ ਪਹੁੰਚਿਆ ਹੈ ਜਾਂ ਇਸ ਆਸਟ੍ਰੇਲੀਆ ਨੂੰ ਕਿੰਨਾਂ ਚੀਜ਼ਾਂ ਤੇ ਮਾਣ ਹੈ। ਸਭ ਤੋਂ ਪਹਿਲਾਂ ਤਾਂ ਮੈਂ ਦਰਸ਼ਕਾਂ ਨੂੰ ਵੀ, ਆਸਟ੍ਰੇਲੀਅਨ ਹਰ ਸਿਟੀਜ਼ਨ ਨੂੰ ਵੀ ਇਸ ਗੱਲ ਦੀ ਵਧਾਈ ਦੇਣਾ ਚਾਹੁੰਦਾ ਵੀ ਇਹ ਐਕਟ ਪਾਸ ਕਰਨ ਵਾਲਾ ਆਸਟ੍ਰੇਲੀਆ ਦੁਨੀਆ ਦੇ ਵਿੱਚ ਪਹਿਲਾ ਮੁਲਕ ਹੈ।
ਵਾਹ ਜੀ ਵਾਹ।
ਇਸ ਮਾਮਲੇ 'ਚ ਕਹਿ ਸਕਦੇ ਹੋ ਪਾਇਨੀਅਰ ਹੈ।
ਹਾਂ।
ਇਹਨਾਂ ਨੇ ਮੁੱਢ ਬੰਨ੍ਹਿਆ। ਇਹ ਇਕੱਲਾ ਨਹੀਂ ਹੈ। ਇਸ ਤੋਂ ਇਲਾਵਾ ਪਹਿਲਾਂ ਵੀ ਇਹ ਮੇਰੇ ਕੋਲ ਇੱਕ ਲਿਸਟ ਹੈ ਬਕਾਇਦਾ, ਜੇ ਕਹੋ ਤਾਂ ਮੈਂ ਮਾੜਾ ਜਿਹਾ ਝਾਤੀ ਮਾਰ ਦੇਣਾ।
ਬਿਲਕੁਲ, ਬਿਲਕੁਲ।
ਵੀ ਪਹਿਲਾਂ ਵੀ ਆਸਟ੍ਰੇਲੀਆ ਨੇ ਇਸ ਗੱਲ ਦਾ ਸਿਹਰਾ ਆਪਣੇ ਸਿਰ ਬੰਨ੍ਹਿਆ ਹੈ ਵੀ ਉਹਨਾਂ ਨੇ ਸ਼ੁਰੂਆਤ ਕੀਤੀ ਤੇ ਉਸ ਤੋਂ ਬਾਅਦ ਦੁਨੀਆ ਭਰ ਨੇ ਉਹਨੂੰ ਫੋਲੋ ਕੀਤਾ।
ਫੋਲੋ ਕੀਤਾ।
1970 ਦੇ ਵਿੱਚ ਸਭ ਤੋਂ ਪਹਿਲਾਂ ਕੰਪਲਸਰੀ ਸੀਟ ਬੈਲਟ, ਜਿਹੜੀ ਕਾਰ ਨੂੰ ਆਪਾਂ ਸੀਟ ਬੈਲਟ ਲਾਉਂਦੇ ਆ, ਇਹ ਆਸਟ੍ਰੇਲੀਆ ਤੋਂ ਸ਼ੁਰੂ ਹੋਇਆ। ਇਹ ਸਭ ਆਸਟ੍ਰੇਲੀਆ ਤੋਂ ਛੱਡੋ, ਸਾਊਥ ਆਸਟ੍ਰੇਲੀਆ ਤੋਂ ਸ਼ੁਰੂ ਹੋਇਆ। ਠੀਕ ਹੈ, ਉਸ ਤੋਂ ਬਾਅਦ ਆਸਟ੍ਰੇਲੀਆ ਦੇ ਵਿੱਚ ਫੈਡਰਲ ਲੈਵਲ ਤੇ ਲਾਅ ਬਣਿਆ ਵੀ ਇਹ ਕੰਪਲਸਰੀ ਸੀਟ ਬੈਲਟ ਹੋਣੀ ਚਾਹੀਦੀ ਆ ਤੇ ਉਸ ਤੋਂ ਬਾਅਦ ਦੁਨੀਆ ਭਰ ਨੇ ਇਹਨੂੰ ਫਾਲੋ ਕੀਤਾ।
ਫੋਲੋ ਕੀਤਾ।
1975 ਦੇ ਵਿੱਚ ਨੋ ਫਾਲਟ ਡਾਈਵੋਰਸ, ਇਹ ਜਿਹੜੀ ਫੈਮਿਲੀ ਲਾਅ ਆ ਜਿਹੜਾ, ਉਹਦੇ ਵਿੱਚ ਅਮੈਂਡਮੈਂਟ ਕੀਤੀ ਵੀ ਉਸ ਤੋਂ ਪਹਿਲਾਂ ਡਾਈਵੋਰਸ ਲੈਣ ਪਿੱਛੇ ਕੋਈ ਨਾ ਕੋਈ ਕਾਰਨ ਹੋਣਾ ਚਾਹੀਦਾ ਸੀ ਵੀ ਇਸ ਕਾਰਨ ਕਰਕੇ ਅਸੀਂ ਡਾਈਵੋਰਸ ਲੈ ਰਹੇ ਹਾਂ, ਮੇਲ ਜਾਂ ਫੀਮੇਲ। 1975 'ਚ ਇਹਨਾਂ ਨੇ ਲਾਅ 'ਚ ਅਮੈਂਡਮੈਂਟ ਕਰ ਦਿੱਤੀ ਵੀ ਡਾਈਵੋਰਸ ਲੈਣ ਦਾ ਕੋਈ ਕਾਰਨ ਨਹੀਂ ਹੋ ਸਕਦਾ। ਜੇ ਨਹੀਂ ਬਣ ਰਹੀ ਤਾਂ it's okay, ਵਿਚਾਰਕ ਮਤਭੇਦ ਵੀ ਹੋ ਸਕਦੇ ਨੇ।
ਇਹ ਵੀ ਆਸਟ੍ਰੇਲੀਆ ਨੇ ਸ਼ੁਰੂ ਕੀਤਾ।
ਇਹ ਆਸਟ੍ਰੇਲੀਆ ਨੇ ਕੀਤਾ, ਉਸ ਤੋਂ ਬਾਅਦ ਬਹੁਤ ਸਾਰੀ ਕੰਟਰੀਜ਼ ਨੇ ਇਹਨੂੰ ਫੋਲੋ ਕੀਤਾ।
ਫੋਲੋ ਕੀਤਾ, ਵਾਹ ਜੀ।
ਠੀਕ ਹੈ ਜੀ। ਉਸ ਤੋਂ ਬਾਅਦ ਇੱਕ ਗਨ ਲਾਅ ਰਿਫਾਰਮਸ ਇੱਥੇ ਆਏ। ਗਨ ਜਿਹੜੇ ਹੁਣ ਤੁਸੀਂ ਦੇਖਦੇ ਹੋ ਅਮਰੀਕਾ ਦੇ ਵਿੱਚ ਆਮ ਗਰੋਸਰੀ ਸ਼ਾਪਸ ਤੇ ਵੀ ਗਨ ਤੁਸੀਂ ਬਾਏ ਕਰ ਸਕਦੇ ਹੋ ਜਾਂ ਈਜ਼ੀਲੀ ਬਾਏ ਹੋ ਜਾਂਦੀ ਹੈ, ਜਦੋਂ ਕਿ ਇੱਥੇ ਤੁਸੀਂ ਗਨ ਲੈ ਕੇ ਕੈਰੀ ਵੀ ਨਹੀਂ ਕਰ ਸਕਦੇ।
ਆਮ ਹੈ। ਨਹੀਂ ਕਰ ਸਕਦੇ।
ਈਵਨ ਗਨ ਵਰਗੀ ਦਿਸਣ ਵਾਲਾ ਕੋਈ ਟੋਏ ਵੀ ਹੈ ਨਾ ਜਿਹੜਾ, ਉਹ ਵੀ ਤੁਸੀਂ ਕੈਰੀ ਨਹੀਂ ਕਰ ਸਕਦੇ, ਜਿਹਦੇ ਨਾਲ ਤੁਸੀਂ ਇਹ ਲੋਕਾਂ ਨੂੰ ਵੀ ਲੱਗੇ ਵੀ ਇਹ ਗਨ ਚੱਕੀ ਫਿਰਦਾ, ਉਹ ਥ੍ਰੈਟਨਿੰਗ ਮਹਿਸੂਸ ਕਰਦੇ, ਤੁਹਾਡੇ ਤੇ ਬੈਨ ਆ। ਤੇ ਇਸ ਚੀਜ਼ ਨੂੰ ਬਹੁਤ ਸਾਰੇ ਮੁਲਕਾਂ ਨੇ ਫਾਲੋ ਕੀਤਾ। ਇਸ ਤੋਂ ਇਲਾਵਾ ਤੰਬਾਕੂ ਜਿਹੜਾ ਸਿਗਰਟ, ਤੰਬਾਕੂ, ਇਹ ਆਸਟ੍ਰੇਲੀਆ ਪਹਿਲਾ ਮੁਲਕ ਹੈ ਜਿਨ੍ਹਾਂ ਨੇ ਉਹਦੇ ਉੱਤੇ ਉਸ ਕੰਪਨੀ ਦੀ ਉਹਦੀ ਮਸ਼ਹੂਰੀ ਤੇ ਉਹ ਸਾਰਾ ਕੁਝ ਬੈਨ ਕੀਤਾ ਵੀ ਸਿੰਪਲ ਪੈਕੇਜਿੰਗ ਹੋਏਗੀ। ਅੱਜ ਵੀ ਤੁਸੀਂ ਸਿਗਰਟ ਦੀ ਡੱਬੀ ਲੈਂਦੇ ਹੋ ਜਾਂ ਤੰਬਾਕੂ ਦੀ ਡੱਬੀ ਖਰੀਦਦੇ ਹੋ ਤਾਂ ਉਹਦੇ ਉੱਤੇ ਉਹ ਕੈਂਸਰ ਦੇ ਨਾਲ ਰਿਲੇਟਡ ਜਿਹੜੀਆਂ ਫੋਟੋਜ਼ ਵਗੈਰੀਆਂ ਨੇ, ਉਹ ਇੱਕ ਮੈਸੇਜ ਹੋਊਗਾ ਜਾਂ ਕੈਂਸਰ ਦੀਆਂ ਬਿਮਾਰੀਆਂ ਜਿਨ੍ਹਾਂ ਨੇ ਬਰਦਾਸ਼ਤ ਕੀਤੀਆਂ, ਉਹਨਾਂ ਦੀ ਫੋਟੋਜ਼ ਵਗੈਰਾ ਲੱਗੀਆਂ ਹੁੰਦੀਆਂ ਨੇ।
ਵਾਹ ਜੀ ਵਾਹ।
ਕੋਈ ਬ੍ਰਾਂਡ ਨਹੀਂ ਹੈ, ਕੋਈ ਕੁਝ ਨਹੀਂ ਹੈ। ਇਹ ਵੀ ਆਸਟ੍ਰੇਲੀਆ ਨੇ ਸਿਹਰਾ ਆਪਣੇ ਸਿਰ ਬੰਨ੍ਹਿਆ।
ਵਾਹ ਜੀ।
ਉਸ ਤੋਂ ਇਲਾਵਾ ਇਹਨਾਂ ਨੇ ਜਿਹੜੇ ਸੇਮ ਸੈਕਸ ਮੈਰਿਜ, ਤੁਹਾਨੂੰ ਯਾਦ ਹੋਣਾ ਇੱਕ ਰੈਫਰੈਂਡਮ ਹੋਇਆ ਸੀ ਵੀ ਪਿੱਛੇ ਜਿਹੇ 2017 ਦੀ ਗੱਲ ਆ, ਵੀ ਸੇਮ ਸੈਕਸ ਮੈਰਿਜ ਵੀ ਜਿਹੜਾ ਉੱਥੇ ਅਲਾਉ ਕੀਤਾ, ਜਿਹਨੂੰ ਹੈ ਵੀ LGBTQ। ਜੇ ਉਹਦੀ ਹੋਰ ਹਿਸਟਰੀ 'ਚ ਜਾਈਏ, ਜਿਵੇਂ ਆਪਣੀ ਕਈ ਵਾਰੀ ਪਹਿਲਾਂ ਵੀ ਗੱਲ ਹੋਈ ਆ ਵੀ ਆਇਰਲੈਂਡ ਦਾ ਇੱਕ ਲੈਕਚਰਰ ਸੀ, ਲਾਅ ਦਾ ਲੈਕਚਰਰ, ਯੂਨੀ ਐਡੀਲੇਡ ਦੇ ਵਿੱਚ ਇੱਥੇ ਉਹ ਪੜ੍ਹਾਉਂਦਾ ਹੁੰਦਾ ਸੀ ਕਿਸੇ ਟਾਈਮ ਤੇ, ਉਹ ਗੇ ਸੀ। ਉਹਦਾ ਕਿਸੇ ਲੜਕੇ ਨਾਲ ਉਹਨੂੰ ਦੇਖ ਲਿਆ ਗਿਆ, ਸਟੂਡੈਂਟ ਨੇ ਦੇਖਿਆ, ਐਸੀ ਆ ਜਿਹੜੀ ਸਾਊਥ ਆਸਟ੍ਰੇਲੀਆ ਦੀ ਟੋਰੈਂਸ ਰਿਵਰ ਵਗਦੀ ਹੈ, ਇਹਦੇ ਕਿਨਾਰੇ ਰਾਤ ਨੂੰ ਕਿਸੇ ਗੈਰ ਇਤਰਾਜ਼ਯੋਗ ਹਾਲਤ 'ਚ ਵੇਖ ਲਿਆ ਉਹਨਾਂ ਨੇ ਤੇ ਉਹਨਾਂ ਨੂੰ ਕੁੱਟ-ਕੁੱਟ ਕੇ ਮਾਰ ਦਿੱਤਾ ਤੇ ਉਸੇ ਨਦੀ 'ਚ ਸੁੱਟ ਦਿੱਤਾ।
ਤੇ ਉੱਥੇ ਲਿਖਾਇਆ ਹੋਇਆ ਫੱਟੀ ਲੱਗੀ ਹੋਈ।
ਉੱਥੇ ਫੱਟੀ ਲੱਗੀ ਹੋਈ ਹੈ। ਫੱਟੀ ਲੱਗੀ ਹੋਈ ਦੀ ਹਿਸਟਰੀ ਬਾਰੇ ਫੱਟੀ ਲੱਗੀ ਹੋਈ ਆ। ਤੇ ਬਕਾਇਦਾ ਆਇਰਲੈਂਡ ਤੋਂ ਜਿਹੜਾ ਪ੍ਰੈਸ਼ਰ ਪਿਆ ਉੱਥੋਂ ਕੈਨੇਡਾ, ਮਤਲਬ ਯੂਕੇ ਦੀ ਗਵਰਨਮੈਂਟ ਵੱਲੋਂ, ਸੌਰੀ, ਵੀ ਯੂਕੇ ਦੀ ਗਵਰਨਮੈਂਟ ਵੱਲੋਂ, ਕਿਉਂਕਿ ਉਹ ਕਰਾਊਨ ਤਾਂ ਉਹਨਾਂ ਦਾ ਹੀ ਹੈ ਨਾ, ਤੇ ਉਹਨਾਂ ਵੱਲੋਂ ਪ੍ਰੈਸ਼ਰ ਪਾਇਆ ਗਿਆ ਤੇ ਇੱਥੇ ਪਾਰਲੀਮੈਂਟ ਦੇ ਵਿੱਚ ਇੱਕ ਕਾਨੂੰਨ ਪਾਸ ਹੋਇਆ ਵੀ ਠੀਕ ਹੈ ਨਾ, ਹਿਊਮਨ ਬੀਇੰਗ ਹਿਊਮਨ ਬੀਇੰਗ ਹੈ, ਡਜ਼ਨਟ ਮੈਟਰ ਉਹ ਗੇ ਹੈ ਜਾਂ ਨਾਰਮਲ ਹਿਊਮਨ ਬੀਇੰਗ ਹੈ, ਫਰਕ ਨਹੀਂ ਪੈਂਦਾ। ਤੇ 2017 ਚ ਇੱਥੇ ਕਾਨੂੰਨ ਹੀ ਬਣ ਗਿਆ। ਆਸਟ੍ਰੇਲੀਆ ਮੋਢੀ ਮੁਲਕ ਹੈ ਵੀ ਜਿਹਨੇ ਇਹ ਮਤਲਬ ਇਸ ਕਮਿਊਨਿਟੀ ਦੇ ਵਿੱਚ ਆਪਸ 'ਚ ਵਿਆਹ ਕਰਨ ਦੀ ਵੀ ਇਜਾਜ਼ਤ ਦੇ ਦਿੱਤੀ।
ਬਿਲਕੁਲ ਬਿਲਕੁਲ।
ਠੀਕ ਹੈ ਨਾ? ਉਹਨਾਂ ਨਾਲ ਬਹੁਤ ਸਾਰੇ ਲੋਕਾਂ ਨੂੰ ਇਸ ਗੱਲ ਦਾ PR ਲੈਣ ਦਾ ਵੀ ਮੌਕਾ ਮਿਲ ਗਿਆ ਵੀ ਜਿਹੜੇ ਕੋਈ ਮਾੜਾ ਮੋਟਾ ਇਸ ਤਰ੍ਹਾਂ ਦੀ ਸੋਚ ਰੱਖਦੇ ਸੀ ਜਾਂ ਉਹਨਾਂ ਨੇ ਆਪਸ ਦੇ ਵਿੱਚ ਪਾਰਟਨਰ ਵੀਜ਼ੇ ਪਾਏ।
ਵਾਹ ਜੀ ਵਾਹ।
ਠੀਕ ਹੈ ਜੀ। ਹੁਣ ਇਹ ਰਹੀ ਸੋਸ਼ਲ ਮੀਡਿਆ ਤੇ ਬੈਨ ਜਿਹੜਾ 16 ਸਾਲ ਤੋਂ ਘੱਟ।
ਸੌਰੀ, ਮੈਂ ਇੱਥੇ ਤੁਹਾਨੂੰ ਟੋਕਣਾ ਚਾਹੂੰਗਾ। ਮੈਂ ਤੁਹਾਨੂੰ ਪਹਿਲਾਂ ਹੀ ਕਲੀਅਰ ਕਰ ਦਿੰਦਾ, ਜਿਹੜੀ ਮੈਨੂੰ ਤੁਹਾਡੀ ਸ਼ੁਰੂਆਤ ਚਾਹੀਦੀ ਹੈ ਨਾ ਮੰਗਾ ਸਿੰਘ ਜੀ, ਉਹ ਚਾਹੀਦੀ ਹੈ ਤੁਸੀਂ ਇਹਦੇ ਹੱਕ 'ਚੋਂ ਜਾਂ ਫਿਰ ਇਹਦੇ ਵਿਰੋਧ 'ਚੋਂ?
ਹੁਣ ਗੱਲ ਇਹ ਹੈ ਵੀ ਮੈਂ ਇਹਦੇ ਹੱਕ 'ਚ ਆ ਜਾਂ ਵਿਰੋਧ 'ਚ ਆ ਨਹੀਂ, ਇਹਦੀ ਥੋੜ੍ਹੀ ਨਾ ਪਿੱਠਵਰਤੀ ਭੂਮਿਕਾ ਜਿਹੜੀ ਹੈ ਉਹ ਵੇਖਣ ਦੀ ਕੋਸ਼ਿਸ਼ ਕਰਦੇ ਹਾਂ ਆਪਾਂ ਰਲ ਕੇ। ਮੇਰੇ ਹੱਕ 'ਚ ਹੋਣਾ ਜਾਂ ਖਿਲਾਫ ਹੋਣ ਦਾ ਮੁੱਦਾ ਨਹੀਂ ਹੈ ਇੱਥੇ। ਦੂਜਾ ਹੈ ਕਿ ਪੋਲੀਟੀਕਲ ਅਪਰੋਚ ਤੇ ਸੋਚ ਕੀ ਹੈ। ਤੀਜਾ ਹੈ ਕਿ ਜਿਹੜਾ ਸਮਾਜ ਨੂੰ ਕੀ ਇਹ ਚਾਹੀਦਾ ਹੈ ਜਾਂ ਨਹੀਂ ਚਾਹੀਦਾ ਇਹ ਕਾਨੂੰਨ, ਠੀਕ ਹੈ ਨਾ? ਉਹ ਸਾਰੀਆਂ ਚੀਜ਼ਾਂ ਤੇ ਆਪਾਂ ਵਿਚਾਰ ਵਿਮਰਸ਼ ਕਰਨ ਦੀ ਕੋਸ਼ਿਸ਼ ਕਰਦੇ ਹਾਂ।
ਬਿਲਕੁਲ ਬਿਲਕੁਲ।
ਸਭ ਤੋਂ ਪਹਿਲਾਂ ਤਾਂ ਦੇਖੋ ਇਹਦੀ ਲੋੜ ਕਿਉਂ ਪਈ, ਫਿਰ ਉਸ ਤੋਂ ਬਾਅਦ ਸਰਕਾਰ ਨੂੰ ਕਰਨਾ ਚਾਹੀਦਾ ਸੀ ਕਿ ਨਹੀਂ ਚਾਹੀਦਾ। ਜਿੱਥੋਂ ਤੱਕ ਲੋੜ ਦਾ ਸਵਾਲ ਹੈ ਵੀ ਅੰਕੜੇ ਇਹ ਕਹਿ ਰਹੇ ਨੇ, ਚਾਹੇ ਉਹ ਮੈਡੀਕਲ ਸਾਇੰਸ ਦੇ ਅੰਕੜੇ ਨੇ, ਚਾਹੇ ਉਹ ਮੈਂਟਲ ਹੈਲਥ ਦੇ ਅੰਕੜੇ ਨੇ, ਵੀ ਬੱਚਿਆਂ 'ਚ ਐਂਗਜ਼ਾਇਟੀ ਵੱਧ ਰਹੀ ਹੈ, ਬੱਚਿਆਂ 'ਚ ਪੇਸ਼ੈਂਸ ਘਟ ਰਹੀ ਹੈ, ਬੱਚੇ ਫਿਜ਼ੀਕਲੀ ਓਬਸੈਸਿਵ ਹੋ ਰਹੇ ਨੇ, ਮਤਲਬ ਫਿਜ਼ੀਕਲੀ ਓਬੈਸਿਟੀ ਵੱਧ ਰਹੀ ਉਹਨਾਂ 'ਚ, ਕਿਉਂਕਿ ਫਿਜ਼ੀਕਲੀ ਐਕਸਰਸਾਈਜ਼, ਗਰਾਊਂਡ 'ਚ ਜਾਣਾ ਘਟ ਰਹੇ ਨੇ, ਬੱਚਿਆਂ ਦੇ ਵਿੱਚ ਡਿਪਰੈਸ਼ਨ ਵੱਧ ਰਹੀ ਹੈ। ਇਹ ਸਾਰੀਆਂ ਚੀਜ਼ਾਂ ਦੇ ਅੰਕੜੇ ਲੈ ਕੇ, ਪਲੱਸ ਆਨਲਾਈਨ ਕ੍ਰਾਈਮ ਬਹੁਤ ਵੱਧ ਰਿਹਾ। ਇਹਨਾਂ ਸਾਰੀਆਂ ਚੀਜ਼ਾਂ ਦਾ ਜਿਹੜਾ ਪ੍ਰੈਸ਼ਰ ਸੀ ਸੀਨੀਅਰ ਸੁਸਾਇਟੀ ਵੱਲੋਂ, ਪੇਰੈਂਟਸ ਵੱਲੋਂ, ਲਾ ਅਬਾਈਡਿੰਗ ਲੋਕਾਂ ਵੱਲੋਂ ਸਰਕਾਰ ਦੇ ਉੱਤੇ ਵੀ ਕੁਝ ਠੋਸ ਕਦਮ ਚੱਕਿਆ ਜਾਵੇ ਵੀ ਇਹ ਜਿਹੜੀਆਂ ਚੀਜ਼ਾਂ ਨੂੰ ਘਟਾਇਆ ਜਾ ਸਕੇ, ਬੱਚਿਆਂ ਤੇ ਮਾੜਾ ਪ੍ਰਭਾਵ ਇਸ ਗੱਲ ਦਾ ਪੈ ਰਿਹਾ ਹੈ।
ਪੈ ਰਿਹਾ।
ਪਰ ਹੁਣ ਗੱਲ ਪੈਦਾ ਹੁੰਦੀ ਹੈ ਵੀ ਕੀ ਸਰਕਾਰ ਨੇ ਇਹ ਕਾਨੂੰਨ ਪਾਸ ਕਰਕੇ ਵਧੀਆ ਕੀਤਾ? ਮੇਰੀ ਨਜ਼ਰ ਦੇ ਵਿੱਚ ਬਿਲਕੁਲ ਵਧੀਆ ਨਹੀਂ ਕੀਤਾ।
ਨਹੀਂ ਕੀਤਾ।
ਬਿਲਕੁਲ ਵਧੀਆ ਨਹੀਂ ਕੀਤਾ।
ਠੀਕ ਹੈ।
ਕਿਉਂਕਿ ਇਹ ਇੱਕ ਪੱਖ ਉਹਨਾਂ ਲੋਕਾਂ ਨੇ ਪਾਰਲੀਮੈਂਟ ਦੇ ਵਿੱਚ ਬੈਠ ਕੇ ਡਿਸਕਸ ਕੀਤਾ ਹੈ, ਜਿੰਨੇ ਮਤਲਬ ਜਿਹੜੇ ਨੁਮਾਇੰਦੇ ਆਫ ਕੋਰਸ ਸਰਕਾਰ ਦੇ ਚੁਣੇ ਹੋਏ ਨੇ, ਉਹ ਬੱਚਿਆਂ ਦੇ ਚੁਣੇ ਹੋਏ ਨੁਮਾਇੰਦੇ ਨਹੀਂ ਹੈ, ਉਹ ਪੇਰੈਂਟਸ ਦੇ ਚੁਣੇ ਹੋਏ ਨੁਮਾਇੰਦੇ ਨੇ। ਬੱਚਿਆਂ ਨੂੰ ਤਾਂ ਵੋਟ ਦਾ ਅਧਿਕਾਰ ਹੀ ਨਹੀਂ ਹੈ।
ਨਾ।
ਬੱਚਿਆਂ ਤੇ ਤੁਸੀਂ ਬੈਨ ਲਾ ਰਹੇ ਹੋ। ਹੁਣ ਤੁਸੀਂ ਦੇਖੋ, ਜੇ ਅੰਕੜਿਆਂ ਦੀ ਗੱਲ ਕਰਦੇ ਹੋ ਨਾ, ਮੈਂ ਕਾਗਜ਼ ਤਾਂ ਹੀ ਲੈ ਕੇ ਬੈਠਾ।
ਵਾਹ ਜੀ ਵਾਹ।
ਹੁਣ ਜਿਹੜੇ ਸੋਸ਼ਲ ਮੀਡੀਆ ਦੇ ਜਿਹੜੇ ਪਲੇਟਫਾਰਮ ਨੇ, ਤਕਰੀਬਨ 10 ਤੋਂ ਵੱਧ ਪਲੇਟਫਾਰਮ ਹੈਗੇ ਨੇ, ਜਿਨ੍ਹਾਂ ਦੇ ਵਿੱਚ ਫੇਸਬੁੱਕ ਹੈ, ਯੂਟਿਊਬ ਹੈ, ਇੰਸਟਾਗ੍ਰਾਮ ਹੈ, ਟਿਕਟੌਕ ਹੈ, ਸਨੈਪਚੈਟ ਹੈ, ਕੁਝ ਤਾਂ ਮੈਂ ਪਹਿਲੀ ਦਫਾ ਮੈਂ ਵੀ ਸੁਣ ਰਿਹਾ, ਰੈਡਿਟ ਹੈ, ਟਵਿੱਟਰ ਹੈ, ਡਿਸਕੋਰਡ ਹੈ, ਪ੍ਰਿੰਟਰੈਸਟ ਹੈ, ਟਵਿਚ ਹੈ। ਇਹ ਸਾਰੇ ਪਲੇਟਫਾਰਮ ਨੇ ਤੇ ਸਭ ਤੋਂ ਵੱਧ ਜਿੱਥੇ ਅਕਾਊਂਟਸ ਨੇ ਉਹ ਹੈ ਫੇਸਬੁੱਕ, ਸੈਕਿੰਡ ਨੰਬਰ ਤੇ YouTube, then Instagram. 3.07 billion, 3 billion ਜਿਹੜੇ ਲੋਕ ਨੇ ਉਹ ਫੇਸਬੁੱਕ ਤੇ ਅਕਾਊਂਟ ਖੋਲ੍ਹੀ ਬੈਠੇ ਨੇ। ਤੇ ਹੈਰਾਨੀ ਦੀ ਗੱਲ ਹੈ ਵੀ ਹਰ ਜਿਹੜੇ 10 ਬੱਚਿਆਂ ਦੇ ਵਿੱਚੋਂ ਅੱਠ ਬੱਚਿਆਂ ਕੋਲੇ ਫੇਸਬੁੱਕ ਅਕਾਊਂਟ ਹੈ।
ਠੀਕ ਹੈ ਨਾ? ਇਸੇ ਤਰ੍ਹਾਂ ਦੂਸਰਿਆਂ ਦੇ ਵੀ ਅੰਕੜੇ ਹੈਗੇ ਨੇ। ਲੇਕਿਨ ਦੁਨੀਆ ਦੇ ਵਿੱਚ ਹੁਣ ਇਹ ਇਕੱਲਾ ਫੇਸਬੁੱਕ ਜਿਹੜਾ ਹੈ ਨਾ, ਜਾਂ YouTube ਹੈ, ਜਾਂ ਇੰਸਟਾਗ੍ਰਾਮ ਹੈ, ਜਾਂ ਟਿਕਟੌਕ ਹੈ, ਇਕੱਲਾ ਐਂਟਰਟੇਨਮੈਂਟ ਦਾ ਸਾਧਨ ਨਹੀਂ ਹੈ, ਇਹ ਗਿਆਨ ਦਾ ਵੀ ਸੋਰਸ ਹੈ। ਠੀਕ ਹੈ ਜੀ, ਇਹਦੇ ਤੋਂ ਬਹੁਤ ਸਾਰੀ ਜਾਣਕਾਰੀ ਤੁਹਾਨੂੰ ਮਿਲਦੀ ਹੈ। ਉਹ ਗਲਤ ਮਿਲਦੀ ਹੈ, ਸਹੀ ਮਿਲਦੀ ਹੈ, ਉਹ ਬਾਅਦ ਦੀਆਂ ਗੱਲਾਂ ਨੇ। ਲੇਕਿਨ ਉਸ ਤੋਂ ਇਲਾਵਾ ਇਹ ਇਨਕਮ ਦਾ ਸੋਰਸ ਹੈ। ਅੱਜ ਦੀ ਤਰੀਕ ਦੇ ਵਿੱਚ ਮੈਕਸਿਮਮ ਹਾਈਐਸਟ ਜਿਹੜਾ ਅਰਨਰ ਹੈ ਇਸ ਸੋਸ਼ਲ ਮੀਡੀਆ ਤੋਂ, ਉਹ ਤਕਰੀਬਨ ਸਾਲ ਦਾ 100 ਮਿਲੀਅਨ ਡਾਲਰ ਕਮਾ ਰਿਹਾ ਬੰਦਾ।
Okay.
US dollar 100 million social media ਤੋਂ, ਤੇ ਉਹਦੀ ਉਮਰ 27 ਸਾਲ ਹੈ। ਉਹ ਇੱਕ ਰਾਤ ਤਾਂ ਨਹੀਂ ਇੱਥੋਂ ਤੱਕ ਪਹੁੰਚ ਗਿਆ। ਇੱਕ ਪਾਸੇ ਆਪਾਂ ਇੱਕ ਬਿਜ਼ਨਸ ਨੂੰ ਪ੍ਰਮੋਟ ਕਰਨ ਦੀ ਗੱਲ ਕਰਦੇ ਹਾਂ, ਇੱਕ ਆਈਡੀਆ ਨੂੰ ਪ੍ਰਮੋਟ ਕਰਨ ਦੀ ਗੱਲ ਕਰ ਰਹੇ ਹਾਂ, ਦੂਜੇ ਪਾਸੇ ਬੱਚਿਆਂ ਕੋਲੋਂ ਅਸੀਂ ਉਹ ਹਥਿਆਰ ਖੋਹ ਰਹੇ ਹਾਂ। ਕਿਉਂ? ਕਿਉਂਕਿ ਬੱਚਿਆਂ ਦੇ ਕੋਲੇ ਬਹੁਤ ਸਾਰੀ ਗਲਤ ਜਾਣਕਾਰੀ ਪਹੁੰਚ ਰਹੀ ਹੈ ਜਾਂ ਬਹੁਤ ਸਾਰਾ ਇਸ ਤਰ੍ਹਾਂ ਦਾ ਮਟੀਰੀਅਲ ਪਹੁੰਚ ਰਿਹਾ ਜਿਹੜੇ ਬੱਚਿਆਂ ਦੀ ਉਮਰ ਦੇ ਹਿਸਾਬ ਨਾਲ ਜਾਇਜ਼ ਨਹੀਂ ਹੈ। ਹੁਣ ਕੀ ਇਹੀ ਇੱਕ ਹੱਲ ਬਚਦਾ ਸੀ? ਮੇਰੀ ਨਜ਼ਰ 'ਚ ਨਹੀਂ।
ਓਕੇ।
ਜਦੋਂ ਦੂਸਰੇ ਮੁਲਕਾਂ ਤੇ ਝਾਤੀ ਮਾਰਦੇ ਆ ਨਾ, ਜਿਵੇਂ ਫਰਾਂਸ ਨੂੰ ਲੈ ਲਓ, ਅਮਰੀਕਾ ਨੂੰ ਲੈ ਲਓ, ਚਾਈਨਾ ਨੂੰ ਲੈ ਲਓ, ਬਹੁਤ ਸਾਰੇ ਮੁਲਕਾਂ ਦੇ ਵਿੱਚ ਇੱਕ ਕਾਨੂੰਨ ਹੈ ਕਿ ਜੇ ਸੋਸ਼ਲ ਮੀਡੀਆ ਦਾ ਅਕਾਊਂਟ ਖੋਲ੍ਹਣਾ ਹੈ ਤੇ ਪੇਰੈਂਟਸ ਦੀ ਨਾਲ ਸਹਿਮਤੀ ਜ਼ਰੂਰੀ ਹੈ। ਪੇਰੈਂਟਸ ਵੱਲੋਂ ਵੀ ਫਾਰ ਐਗਜ਼ਾਮਪਲ ਇੱਕ ਨੋਟੀਫਿਕੇਸ਼ਨ ਆਉਂਦੀ ਹੋਏਗੀ ਵੀ ਉਹ ਪੇਰੈਂਟਸ ਨੋਟੀਫਿਕੇਸ਼ਨ ਨੂੰ ਓਕੇ ਕਰਨਗੇ ਤੇ ਅਕਾਊਂਟ ਖੁੱਲ੍ਹੇਗਾ, ਨਹੀਂ ਤੇ ਨਹੀਂ ਖੁੱਲ੍ਹੇਗਾ।
ਨਹੀਂ ਖੁੱਲ੍ਹੇਗਾ।
ਠੀਕ ਹੈ ਨਾ? ਇਹਨਾਂ ਨੇ ਵੀ ਜਿਹੜਾ ਕਾਨੂੰਨ ਪਾਸ ਕੀਤਾ, ਉਹਦੇ ਵਿੱਚ ਰਿਸਟ੍ਰਿਕਸ਼ਨਸ ਇਹ ਲਾ ਦਿੱਤੀ, ਜਿੰਨੇ ਵੀ ਸੋਸ਼ਲ ਮੀਡੀਆ ਦੇ ਕਾਰਪੋਰੇਟ ਪਲੇਟਫਾਰਮਸ ਨੇ, ਵੀ ਤੁਸੀਂ ਏਜ ਦੀ ਵੈਰੀਫਿਕੇਸ਼ਨ ਹਰ ਹਾਲਤ 'ਚ ਕਰਨੀ ਹੈ, ਆਪਣੇ ਪਲੇਟਫਾਰਮ ਨੂੰ ਇਸ ਤਰ੍ਹਾਂ ਡਿਵੈਲਪ ਕਰਨਾ ਹੈ ਵੀ ਤੁਸੀਂ ਉੱਥੇ ਏਜ ਮਤਲਬ ਕੰਪਲਸਰੀ ਹੈ ਕਨਫਰਮ ਕਰਨੀ ਵੀ ਬੱਚੇ ਦੀ ਏਜ ਕੀ ਹੈ। ਜਦੋਂ ਕਿ ਦੁਨੀਆ ਭਰ ਦੇ ਵਿੱਚ ਹਰ ਪਲੇਟਫਾਰਮ ਦੀ ਮਿਨੀਮਮ ਏਜ ਜਿਹੜੀ ਰੱਖੀ ਹੋਈ ਹੈ ਨਾ, ਇਹ ਕੋਈ ਮੇਰੇ ਵੱਲੋਂ ਜਾਂ ਤੁਹਾਡੇ ਵੱਲੋਂ ਫਿਕਸ ਨਹੀਂ ਕੀਤੀ ਹੋਈ। 13 ਸਾਲ ਦੇ ਬੱਚੇ ਨੂੰ ਮੈਚੁਰ ਗਿਣਿਆ ਜਾ ਰਿਹਾ ਹੈ। ਵਰਲਡ ਹੈਲਥ ਆਰਗੇਨਾਈਜੇਸ਼ਨ 13 ਸਾਲ ਦੇ ਬੱਚੇ ਨੂੰ ਮੈਚੁਰ ਕਹਿ ਰਹੀ ਹੈ। ਇੱਥੇ ਤੁਸੀਂ 3 ਸਾਲ ਦਾ ਜਿਹੜਾ ਉਹ ਗੈਪ ਹੈ, ਬੱਚੇ ਦੀ ਡਿਵੈਲਪਮੈਂਟ ਨੂੰ ਰੋਕ ਰਹੇ ਹੋ ਇਹ ਸੋਸ਼ਲ ਮੀਡੀਆ ਉਹਦੇ ਕੋਲੋਂ ਖੋਹ ਕੇ। ਤੁਸੀਂ ਇੱਕ ਸਕੂਲ ਦੇ ਵਿੱਚ, ਤੁਸੀਂ ਦੇਖੋ ਮਾਨ ਸਾਹਿਬ, ਤੁਹਾਡੇ ਵੀ ਬੱਚੇ ਸਕੂਲ 'ਚ ਪੜ੍ਹਦੇ ਨੇ।
ਬਿਲਕੁਲ ਪੜ੍ਹਦੇ ਜੀ।
6ਵੀਂ 7ਵੀਂ ਦੇ ਵਿੱਚ ਸ਼ੁਰੂ ਹੋ ਜਾਂਦੇ ਨੇ, ਬੱਚੇ ਨੂੰ ਤੁਸੀਂ ਰੀਪਰੋਡਕਟਿਵ ਸਿਸਟਮ ਸਿਖਾ ਰਹੇ ਹੋ?
ਬਿਲਕੁਲ ਸਿਖਾ ਰਹੇ ਹਾਂ।
ਬੱਚਿਆਂ ਨੂੰ ਸਕੂਲਾਂ ਦੇ ਵਿੱਚ ਕੰਡੋਮ ਨੂੰ ਯੂਜ਼ ਕਰਨਾ ਸਿਖਾਇਆ ਜਾ ਰਿਹਾ?
ਬਿਲਕੁਲ।
ਬੱਚਿਆਂ ਨੂੰ, ਲੜਕੀਆਂ ਨੂੰ, ਲੜਕਿਆਂ ਨੂੰ ਟੀਚਰਸ ਵੱਲੋਂ ਇਹ ਸਿਖਾਇਆ ਜਾ ਰਿਹਾ ਕਿ ਇਹ ਗੁੱਡ ਟੱਚ ਹੈ, ਇਹ ਬੈਡ ਟੱਚ ਹੈ?
ਬਿਲਕੁਲ ਸਿਖਾਇਆ ਜਾਂਦਾ।
ਜੇ ਤੁਸੀਂ ਉਹ ਸਾਰੀ ਟ੍ਰੇਨਿੰਗ ਦੇ ਰਹੇ ਹੋ, ਤੁਸੀਂ ਸੋਸ਼ਲ ਮੀਡੀਆ ਕਿਵੇਂ ਖੋਹ ਸਕਦੇ ਹੋ?
ਬਹੁਤ ਸੋਹਣਾ ਪੁਆਇੰਟ ਹੈ ਤੁਹਾਡਾ।
ਤੁਸੀਂ ਸੋਸ਼ਲ ਮੀਡੀਆ ਬਾਰੇ ਜਾਣਕਾਰੀ ਦਿਓ, ਠੀਕ ਹੈ ਨਾ? ਹੁਣ ਜਿੱਥੋਂ ਤੱਕ ਰਹੀ ਸਵਾਲ ਟੈਕਨੀਕਲ ਗੱਲ ਦੀ, ਮੈਂ ਕੋਈ IT ਦਾ ਬੰਦਾ ਨਹੀਂ ਹਾਂ, ਪਰ ਜਿਹੜੇ IT ਦੇ ਬੰਦੇ ਨੇ ਉਹ ਮੇਰੀ ਗੱਲ ਨਾਲ ਸਹਿਮਤ ਹੋਣਗੇ। ਹੁਣ ਜਦੋਂ ਵੀ ਆਪਾਂ ਅਕਾਊਂਟ ਖੋਲ੍ਹਦੇ ਹਾਂ, ਸਾਡੀ ਏਜ ਦੀ ਪੁੱਛਿਆ ਜਾਂਦਾ ਹੈ। ਇਹ ਵੀ ਪੁੱਛਿਆ ਜਾਂਦਾ ਹੈ ਵੀ ਇਹ ਜਿਹੜਾ ਤੁਸੀਂ ਮਟੀਰੀਅਲ ਅਪਲੋਡ ਕਰ ਰਹੇ ਹੋ, ਕਿਸ ਏਜ ਸੈਗਮੈਂਟ ਵਾਸਤੇ ਹੈ।
ਬਿਲਕੁਲ।
ਫਿਰ ਕੱਲੀ ਇੱਥੇ ਸੈਟਿਸਫੈਕਸ਼ਨ ਨਹੀਂ ਹੋ ਜਾਂਦੀ ਜੋ ਤੁਸੀਂ ਕਹਿਤਾ ਮੰਨ ਲਿਆ ਗਿਆ। ਫਿਰ ਉਹਦੀ ਸਕੈਨਿੰਗ ਹੁੰਦੀ ਹੈ, ਉਹਦੇ ਕਾਪੀਰਾਈਟ ਚੈੱਕ ਹੁੰਦੇ ਨੇ, ਉਹਦੇ ਵਿੱਚੋਂ ਇੱਕ ਇੱਕ ਸ਼ਬਦ ਦੀ ਸਕੈਨਿੰਗ ਹੁੰਦੀ ਹੈ ਕਿ ਇਹ ਸ਼ਬਦ ਦੇਸ਼ ਦੇ ਕਾਨੂੰਨ ਦੇ ਮੁਤਾਬਕ ਗਲਤ ਤਾਂ ਨਹੀਂ ਹੈ। ਫਿਰ ਕਿਤੇ ਜਾ ਕੇ ਉਹ ਚੀਜ਼ ਅਪਲੋਡ ਹੁੰਦੀ ਹੈ। ਇਹ ਤਾਂ ਈਜ਼ੀ ਸੀ ਵੀ ਬੱਚਿਆਂ ਵੱਲੇ ਜੋ ਟ੍ਰੈਫਿਕ ਜਾ ਰਿਹਾ ਹੈ, ਹੁਣ ਇੱਕ ਬੱਚੇ ਨੇ ਅਕਾਊਂਟ ਖੋਲ੍ਹਿਆ, ਉਹ ਉਮਰ ਆਪਣੀ 15 ਸਾਲ ਕਹਿ ਰਿਹਾ ਹੈ, ਦੂਸਰੇ ਪਾਸੇ ਦੁਨੀਆ ਭਰ ਦਾ ਜਿਹੜਾ ਮਟੀਰੀਅਲ 15 ਸਾਲ ਦੇ ਬੱਚੇ ਨੂੰ ਵਿਖਾਉਣ ਵਾਲਾ ਹੈ, ਉਹ ਟ੍ਰੈਫਿਕ ਉਹੀ ਜਾਵੇ ਉਹਦੇ ਵੱਲੇ। ਇਹ ਤਾਂ ਰਿਸਟ੍ਰਿਕਸ਼ਨ ਲਾਈ ਜਾ ਸਕਦੀ ਹੈ। ਇਹ ਤਾਂ ਮਤਲਬ ਪਿੱਛੇ IT ਦੇ ਵਿੱਚ, ਸੌਫਟਵੇਅਰ ਦੇ ਵਿੱਚ ਚੇਂਜਸ ਨੇ ਨਾ। ਪਰ ਇੱਥੇ ਸਰਕਾਰ ਦੀ ਜਿਹੜੀ ਮੈਂ ਕਹਾਂਗਾ ਕਿ ਮਿਲੀ ਭੁਗਤ ਨਜ਼ਰ ਆਉਂਦੀ ਹੈ ਜਾਂ ਸਿਰਫ ਅੱਖਾਂ ਪੂੰਝਣ ਵਾਲਾ ਐਕਟ ਨਜ਼ਰ ਆਉਂਦਾ ਹੈ। ਇਹ ਜਿੰਨੇ ਵੱਡੇ ਵੱਡੇ ਕਾਰਪੋਰੇਟ ਨੇ, ਇਹ ਦੁਨੀਆ ਨੂੰ ਸਹੀ ਮਾਇਨਿਆਂ 'ਚ ਰਨ ਕਰਦੇ ਨੇ। ਮਤਲਬ ਦੁਨੀਆ ਭਰ ਦਾ ਤਕਰੀਬਨ ਜੇ ਲਾ ਲਓ ਤਾਂ ਮੈਕਸਿਮਮ 70-80% ਪੈਸਾ ਇਹਨਾਂ ਦੇ ਹੱਥਾਂ 'ਚ ਤੇ ਇਹ ਦੁਨੀਆ ਭਰ ਦੀਆਂ ਪੋਲੀਟੀਕਲ ਪਾਰਟੀਆਂ ਨੂੰ ਫੰਡਿੰਗ ਦਿੰਦੇ ਨੇ, ਸਰਕਾਰਾਂ ਨੂੰ ਡੇਗਦੇ ਨੇ, ਸਰਕਾਰਾਂ ਨੂੰ ਬਣਾਉਂਦੇ ਨੇ, ਮੁਲਕਾਂ ਨੂੰ ਕੰਟਰੋਲ ਕਰਦੇ ਨੇ।
ਹੈਗਾ।
ਇਹਨਾਂ ਸਰਕਾਰਾਂ ਦੀ ਹਿੰਮਤ ਨਹੀਂ ਹੈ ਵੀ ਇਹਨਾਂ ਦੇ ਵੱਲੇ ਉਂਗਲ ਚੱਕ ਸਕਣ, ਇਹਨਾਂ ਨੂੰ ਕਹਿਣ ਵੀ ਭਾਈ ਤੁਸੀਂ ਆਪ ਪੈਦਾ ਕਰੋ, ਕਿਉਂਕਿ ਉਹ ਪੈਦਾ ਕਰਨ ਨਾਲ ਇਹਨਾਂ ਦੇ ਵਿਊਅਰਸ ਘਟਣਗੇ, ਇਹਨਾਂ ਦੇ ਸੈਗਮੈਂਟੇਸ਼ਨ ਦਾ ਫਰਕ ਪਊਗਾ ਇਹਨਾਂ ਦੀ। ਹਾਲਾਂਕਿ ਐਲਗੋਰਿਦਮ ਸੈੱਟ ਕਰਨ ਨਾਲ ਸਾਰੇ ਮਸਲੇ ਹੱਲ ਹੋ ਸਕਦੇ ਸੀ, ਪਰ ਨਹੀਂ ਕੀਤਾ। ਉਹਨਾਂ ਨੂੰ ਕੁਝ ਨਹੀਂ ਕਿਹਾ, ਪੇਰੈਂਟਸ ਨੂੰ ਖੁਸ਼ ਕਰਨ ਵਾਸਤੇ ਬੈਨ ਕਰਤਾ। ਤੁਹਾਡੇ ਵੀ ਬੱਚੇ ਹੈਗੇ ਨੇ, ਤੁਸੀਂ ਵੀ ਲੋਕਾਂ ਦੇ ਬੱਚਿਆਂ ਨਾਲ ਵਿਚਰਦੇ ਹੋ, ਘਰਾਂ 'ਚ ਜਾਂਦੇ ਹੋ ਜਿੱਥੇ ਛੋਟੇ ਬੱਚੇ ਨੇ, 5-5, 7-7 ਸਾਲ ਦੇ ਬੱਚੇ। ਪੇਰੈਂਟਸ ਆਪਣੀ ਮਸ਼ਰੂਫੀਅਤ ਨੂੰ, ਜੇ ਟੀਵੀ ਦੇਖ ਰਿਹਾ ਫਾਦਰ ਜਾਂ ਮਦਰ ਰਸੋਈ 'ਚ ਕੰਮ ਕਰ ਰਹੀ ਹੈ ਜਾਂ ਦੋਨੇ ਕੰਮ ਤੇ ਕਰ ਰਹੇ। ਮੈਂ ਬਹੁਤ ਸਾਰੇ ਪਰਿਵਾਰਾਂ ਨੂੰ ਜਾਣਦਾ, ਬੱਚਿਆਂ ਦੇ ਹੱਥ 'ਚ ਮੋਬਾਈਲ ਫੜਾਏ ਹੋਏ ਨੇ, ਉਹ ਗੇਮਾਂ ਖੇਡ ਰਹੇ ਨੇ।
ਅੱਜ ਕੱਲ੍ਹ ਤਾਂ ਨਵਾਂ ਹੈ, ਇੱਕ ਹੱਥ 'ਚ ਫੋਨ, ਇੱਕ ਹੱਥ 'ਚ ਫੂਡ, ਇਦਾਂ ਚੱਲਦਾ।
ਗੇਮਾਂ ਖੇਡ ਰਹੇ ਨੇ ਬੱਚੇ। ਉਹ ਗੇਮ ਜਿਹੜਾ ਉਹ ਫੋਨ ਆ ਜਾਂ ਮੋਬਾਈਲ ਫੋਨ ਹੈ, ਉਹਦੇ ਫਾਦਰ ਦਾ ਜਾਂ ਮਦਰ ਦਾ ਹੈ, ਜਿਹਦੇ ਤੇ ਉਹ ਸਭ ਕੁਝ ਡਾਊਨਲੋਡ ਕੀਤਾ ਹੋਇਆ ਹੈ, ਜਿਹਦੇ ਤੇ ਤੁਸੀਂ ਰੋਕ ਲਾਉਣਾ ਚਾਹ ਰਹੇ ਹੋ। ਹੁਣ ਇੱਕ 5 ਸਾਲ 7 ਸਾਲ ਦੇ ਬੱਚੇ ਨੂੰ ਤੁਸੀਂ ਉਹ ਇੱਕ ਚੇਟਕ ਲਾਈ ਹੋਈ ਆ, ਇੱਕ ਆਦਤ ਪਾਈ ਹੋਈ ਆ, ਤੇ ਉਸ ਤੋਂ ਬਾਅਦ ਜਦੋਂ ਉਹਦੇ ਹੱਥ 'ਚ ਖੁਦ ਦਾ ਮੋਬਾਈਲ ਆ ਜਾਂਦਾ ਹੈ, ਉਦੋਂ ਤੁਸੀਂ ਕਹਿੰਦੇ ਹੋ ਵੀ ਅਕਾਊਂਟ ਡਾਊਨਲੋਡ ਨਹੀਂ ਕਰਨੇ। ਇਹ ਕੰਪਲੀਟਲੀ ਅਨਿਆਂ ਹੈ ਬੱਚਿਆਂ ਨਾਲ, ਬੱਚਿਆਂ ਦੀ ਗਰੋਥ ਤੇ ਬਹੁਤ ਵੱਡਾ ਅਸਰ ਪਊਗਾ। ਤੁਸੀਂ ਮਤਲਬ ਮੈਂ ਮੰਨਦਾ ਇੱਕ ਅੱਛੀ ਸਿਹਤ ਹੋਣਾ ਜ਼ਰੂਰੀ ਹੈ, ਉਹਦੇ ਬਿਨਾਂ ਕੁਝ ਵੀ ਨਹੀਂ ਹੋਣਾ। ਅੱਛੀ ਮਾਨਸਿਕ ਸਿਹਤ ਹੋਣਾ ਬਹੁਤ ਜ਼ਰੂਰੀ ਹੈ, ਉਹਦੇ ਬਿਨਾਂ ਕੁਝ ਵੀ ਨਹੀਂ ਹੋਣਾ। ਪਰ ਇਨੋਵੇਸ਼ਨ ਨੂੰ ਕਿਵੇਂ ਰੋਕੋਗੇ? ਦੁਨੀਆ ਜਿਹੜੀ ਆਉਣ ਵਾਲੀ ਆਬਾਦੀ, ਆਉਣ ਵਾਲੀ ਜਨਰੇਸ਼ਨ ਪਿਛਲੀ ਜਨਰੇਸ਼ਨ ਨਾਲੋਂ ਹਮੇਸ਼ਾ ਵਾਈਜ਼ ਹੈ, ਉਹ ਜ਼ਿਆਦਾ ਸਮਝਦਾਰ ਹੈ, ਤਾਂ ਹੀ ਇੰਨੀ ਤਰੱਕੀ ਹੋ ਰਹੀ ਹੈ। ਸੋ ਇਸ ਵਾਸਤੇ ਇਹ ਕੰਪਲੀਟਲੀ ਸਰਕਾਰ ਨੇ ਕਾਰਪੋਰੇਟ ਵੱਲੇ ਉਂਗਲ ਨਾ ਚੱਕੀ ਜਾਵੇ, ਉਹ ਸੋਸ਼ਲ ਮੀਡੀਆ ਤੇ ਨਾ ਚੱਕੀ ਜਾਵੇ, ਤੇ ਇਹਨਾਂ ਨੇ ਇਹ ਲੋਕਾਂ ਦੀ, ਸਮਾਜ ਦੀ ਅੱਖਾਂ ਪੂੰਝਣ ਵਾਸਤੇ ਕਾਨੂੰਨ ਪਾਸ ਕੀਤਾ। ਅਦਰਵਾਈਜ਼ ਇਹਦੇ 'ਚ ਕੁਝ ਨਹੀਂ ਹੈਗਾ ਵੀ ਠੀਕ ਹੈ ਵੀ ਬੱਚੇ ਮਤਲਬ ਹੁਣ ਜੇ ਏਜ ਵੈਰੀਫਿਕੇਸ਼ਨ ਨਹੀਂ ਕੀਤੀ ਜਾਊਗੀ। ਹੁਣ ਤੁਹਾਡੇ ਹੱਥ 'ਚ ਇੱਕ ਫੋਨ ਹੈ, ਬਹੁਤ ਸਾਰੇ ਫੋਨ ਇਸ ਤਰ੍ਹਾਂ ਦੇ ਹੋਣਗੇ ਵੀ ਜਿਹੜੇ ਰਜਿਸਟਰਡ ਨੇ ਜਾਂ ਦੀ ਇਨਵਾਇਸਿੰਗ ਹੈ ਜਾਂ ਜਦੋਂ ਬਾਈ ਕੀਤਾ ਗਿਆ ਉਹ ਪੇਰੈਂਟਸ ਨੇ ਬਾਈ ਕੀਤਾ।
ਅੱਜ ਕੱਲ੍ਹ ਤੁਸੀਂ ਦੇਖਦੇ ਹੋ ਵੀ ਜੋ ਫੋਨ ਜਦੋਂ ਔਨ ਹੁੰਦਾ ਹੈ ਤੇ ਉਹ ਮਤਲਬ ਸਾਰਾ ਕੁਝ ਤੁਹਾਡਾ ਸਾਰਾ ਡਾਟਾ, ਪ੍ਰਾਈਵੇਸੀ ਸਾਰੀ ਉਹਦੇ ਵਿੱਚ ਰਿਕਾਰਡ ਕਰਨੀ ਪੈਂਦੀ ਤੁਹਾਨੂੰ। ਜੋ ਇੱਕ ਪੇਰੈਂਟ ਨੇ ਫੋਨ ਆਪਦੇ ਨਾਂ ਤੇ ਰਿਕਾਰਡ ਕਰਕੇ ਬੱਚੇ ਦੇ ਹੱਥ 'ਚ ਫੜਾਤਾ ਤੇ ਤੁਸੀਂ ਬੱਚਾ ਜੇ ਮੰਨ ਲਓ ਜੋ ਮਰਜ਼ੀ ਉਮਰ, ਤੁਹਾਡੀ ਉਮਰ ਲਿਖੀ ਜਾਵੇ ਤੇ ਕੀ ਫਰਕ ਪੈਣਾ?
ਨਾ।
ਠੀਕ ਹੈ ਨਾ, ਤੁਸੀਂ ਸੋਸ਼ਲ ਮੀਡੀਆ ਚੱਲੂਗਾ। ਫਿਰ ਉਹ ਬੱਚੇ ਜਿਹੜੇ ਤਾਂ ਇਮਾਨਦਾਰੀ ਨਾਲ ਚੱਲਣਗੇ ਵੀ ਸਾਰਾ ਕੁਝ ਆਪਦਾ ਪਾਉਣਗੇ, ਉਹ ਤਾਂ ਇਸ ਗੱਲ ਤੋਂ ਵਾਂਝੇ ਰਹਿ ਜਾਣਗੇ। ਦੂਜੇ ਬੱਚੇ ਜਿਹੜੇ ਕੋਈ ਮਾੜਾ ਮੋਟਾ ਵੀ ਚੀਟ ਕਰਕੇ ਚੱਲਣਗੇ, ਉਹ ਸਾਰਾ ਕੁਝ ਯੂਜ਼ ਕਰਨਗੇ। ਸੋ ਮੇਰੇ ਹਿਸਾਬ ਨਾਲ ਇਹਦੇ ਪ੍ਰਤੀ ਜਾਗਰੂਕਤਾ ਚਾਹੀਦੀ ਸੀ ਪੇਰੈਂਟਸ ਦੇ ਮਾਮਲਿਆਂ ਦੇ ਵਿੱਚ, ਸਕੂਲਾਂ ਦੇ ਮਾਮਲਿਆਂ ਵਿੱਚ। ਦੂਸਰੇ ਇੰਨੇ ਵਿਸ਼ੇ ਅਸੀਂ ਪੜ੍ਹਾ ਰਹੇ ਹਾਂ ਜਿਹੜੇ ਸਮਾਜ ਦੇ ਵਿੱਚ ਅਲਾਉ ਨਹੀਂ ਹੈ। ਅਸੀਂ ਆਮ ਘਰੇ ਗੱਲਾਂ ਕਰਨਾ ਹੀ ਨਹੀਂ ਪਸੰਦ ਕਰਦੇ, ਲੇਕਿਨ ਸਕੂਲ 'ਚ ਪੜ੍ਹਾਏ ਜਾਂਦੇ ਨੇ ਸਾਡੇ ਵਿਸ਼ੇ ਉਹ।
ਕੀ ਤੁਸੀਂ ਚਾਹੁੰਦੇ ਹੋ ਕਿ ਆਸਟ੍ਰੇਲੀਆ ਦੇ ਵਿੱਚ ਜਿਹੜਾ ਸਕੂਲ ਦੇ ਵਿੱਚ ਇਹਦਾ ਇੱਕ ਵਿਸ਼ਾ ਤੈਅ ਕਰ ਦੇਣ ਕਿ ਸੋਸ਼ਲ ਮੀਡੀਆ ਨੂੰ ਕਿੱਦਾਂ ਯੂਜ਼ ਕਰਨਾ, ਉਹ ਜ਼ਿਆਦਾ ਵਧੀਆ ਹੈ?
ਬਿਲਕੁਲ ਸਰ, ਸੋਸ਼ਲ ਮੀਡੀਆ ਦੇ ਦੇਖੋ ਯੂਜ਼ ਮਾਈਨਸ ਇਹਦੀ ਮੈਨੂੰ ਘੱਟ ਨਜ਼ਰ ਆਉਂਦੇ ਨੇ। ਇਸ ਟਾਈਮ ਜਿਹੜਾ ਸਮਾਜ ਆ ਉਹ ਤੁਸੀਂ ਦੇਖੋ, ਇੱਕ ਸਿੰਪਲ ਸਿੰਪਲ ਜਿਹਾ ਮੋਬਾਈਲ ਫੋਨ ਆ, ਇਹਨੇ 15-16 ਚੀਜ਼ਾਂ ਐਲੀਮੀਨੇਟ ਕਰ ਦਿੱਤੀਆਂ ਨੇ। ਚਾਹੇ ਉਹ ਅਲਾਰਮ ਲੈ ਲਓ, ਚਾਹੇ ਵਾਲ ਕਲੌਕ ਲੈ ਲਓ, ਚਾਹੇ ਉਹ ਚਿੱਠੀ ਪੱਤਰੀ ਲੈ ਲਓ, ਮੈਸੇਜਿੰਗ ਲੈ ਲਓ, ਮਤਲਬ ਕੁਇਕ ਹੋ ਗਿਆ ਸਾਰੀਆਂ ਚੀਜ਼ਾਂ।
ਕੈਮਰਾ।
ਤੇ ਕੈਮਰਾ ਹੋ ਗਿਆ, ਉਹਦੇ ਤੇ ਐਡੀਟਿੰਗ ਹੋ ਗਈ, ਬੱਚੇ ਇੰਨੇ ਕ੍ਰੀਏਟਿਵ ਨੇ, ਤੁਸੀਂ ਉਹ ਸਾਰੀਆਂ ਚੀਜ਼ਾਂ ਬੱਚੇ ਕੋਲੋਂ ਖੋਹ ਰਹੇ ਹੋ। ਤੇ ਅੱਜ ਦੀ ਤਰੀਕ ਤੁਸੀਂ ਬੈਨ ਲਾ ਰਹੇ ਹੋ। ਮੰਨ ਲਓ ਇੱਕ ਕਿਸੇ ਵੀ, ਤੁਸੀਂ ਕਹਿੰਦੇ ਨਾ ਵੀ ਇੱਕ ਮੀਆਂ ਬੀਵੀ ਅਗਰ 6 ਮਹੀਨੇ ਦੂਰ ਰਹਿ ਜਾਣ ਇੱਕ ਦੂਜੇ ਤੋਂ ਤੇ ਉਹਨਾਂ 'ਚ ਦੂਰੀਆਂ ਪੈਦਾ ਹੋ ਜਾਂਦੀਆਂ।
ਹਾਂ।
ਤੁਸੀਂ ਇੱਕ ਬੱਚੇ ਨੂੰ ਸੋਸ਼ਲ ਮੀਡੀਆ ਤੋਂ 6 ਮਹੀਨੇ, 3 ਸਾਲ ਵਾਸਤੇ, ਮੰਨ ਲਓ ਜਦੋਂ 13 ਸਾਲ ਦੀ ਉਮਰ 'ਚ ਮੰਨ ਲਓ ਉਹਨੇ ਇੱਕ ਫੋਨ ਬਾਈ ਕੀਤਾ ਤੇ 16 ਸਾਲ ਤੱਕ ਉਹ ਕੁਝ ਕਰ ਨਹੀਂ ਪਾ ਰਿਹਾ, 3 ਸਾਲ ਵਾਸਤੇ ਉਸ ਤੋਂ ਦੂਰ ਕਰ ਰਹੇ ਹੋ, ਯਕਦਮ 16 ਸਾਲ ਤੋਂ ਬਾਅਦ ਉਹ ਯੂਜ਼ ਕਰੇਗਾ ਤੇ ਉਹ ਕਿੰਨਾ ਪਿੱਛੇ ਰਹਿ ਜਾਏਗਾ ਬਾਕੀ ਸਮਾਜ ਨਾਲੋਂ। ਅੱਛਾ, ਫਿਰ ਪਹਿਲੀ ਗੱਲ ਇਹ ਹੈ ਵੀ ਦੁਨੀਆ ਦੀ ਤਕਰੀਬਨ 800 ਕਰੋੜ ਆਬਾਦੀ ਹੈ ਤੇ ਕਿਸੇ ਵੀ ਸਮਾਜ ਦੇ ਵਿੱਚ ਤਕਰੀਬਨ 15 ਤੋਂ ਲੈ ਕੇ 20% ਬੱਚੇ ਨੇ ਇਸ ਏਜ ਸੈਗਮੈਂਟ ਦੇ, ਜਿਹੜੇ ਮਤਲਬ 16 ਸਾਲ ਤੋਂ ਘੱਟ ਨੇ। ਅੱਛਾ, ਉਹਦੇ ਵਿੱਚ ਵੀ ਲੜਕੀਆਂ ਨੇ, ਲੜਕੇ ਨੇ, ਉਹਨਾਂ ਦੇ ਵਿੱਚ ਵੀ ਅਗਾਂਹ ਤੁਸੀਂ ਦੇਖੋ ਵੀ ਆਸਟ੍ਰੇਲੀਆ ਦੀ ਆਬਾਦੀ ਤਾਂ ਹੈ ਹੀ ਤਕਰੀਬਨ ਮਤਲਬ ਕਿੰਨੇ ਕੁ, 2.5-3 ਕਰੋੜ ਆ, ਮਤਲਬ 2.7 ਮਿਲੀਅਨ ਕੋਈ ਸਮਥਿੰਗ ਜੋ ਵੀ ਹੈ, 25 ਮਿਲੀਅਨ ਕਿੰਨੇ ਆ, 2.5-3 ਕਰੋੜ ਹੀ ਹੈ, 25 ਮਿਲੀਅਨ, 25-26 ਮਿਲੀਅਨ ਦੇ ਕਰੀਬ ਹੈਗੀ। ਇਹਦੇ ਵਿੱਚ ਬੱਚਿਆਂ ਦੀ ਗਿਣਤੀ ਕਿੰਨੀ ਕੁ ਹੋਏਗੀ? ਉਹ ਬਈ 800 ਕਰੋੜ ਆਬਾਦੀ ਵਾਲੀ ਸਾਰੀ ਦੁਨੀਆ ਪਈ ਆ, ਜਿੱਥੇ ਸਾਰੀ ਆਬਾਦੀ ਪਈ ਆ, ਉਹਨਾਂ ਨੂੰ ਅਜੇ ਇਹਨਾਂ ਦੀ ਚਿੰਤਾ ਨਹੀਂ, ਉਹਨਾਂ ਨੂੰ ਖਿਆਲ ਨਹੀਂ ਆਇਆ। ਤੁਸੀਂ ਮਤਲਬ ਕੀ ਕਹਿੰਦੇ ਵੀ ਪੰਜਾਬੀ 'ਚ ਕਹਾਂ ਚੌਧਰੀ ਬਣ ਕੇ ਸਭ ਤੋਂ ਪਹਿਲਾਂ ਅੱਗੇ ਲੱਗਣ ਦੀ ਕੋਸ਼ਿਸ਼ ਕੀਤੀ ਏ, ਪਰ ਤੁਸੀਂ ਸੋਚਿਆ ਨਹੀਂ, ਤੁਸੀਂ ਬੱਚਿਆਂ ਨਾਲ ਅਨਿਆਂ ਕਰ ਰਹੇ ਹੋ।
ਤੁਸੀਂ ਇਹ ਦੇਖੋ, ਮੈਂ ਕਿਹਾ ਸਰ, ਸੁਣਨ 'ਚ ਤਾਂ ਕੱਲ੍ਹ ਖਬਰਾਂ 'ਚ ਇਹ ਆਇਆ ਕਿ ਜਿਨ੍ਹਾਂ ਦੇ ਬੱਚਿਆਂ ਦੀ ਰੋਜੀ ਰੋਟੀ ਹੀ ਸੋਸ਼ਲ ਮੀਡੀਆ, ਉਹਨਾਂ ਨੂੰ ਚੰਗੀ ਕਮਾਈ ਆਉਂਦੀ ਹੈ, ਉਹ ਆਸਟ੍ਰੇਲੀਆ ਛੱਡ ਕੇ ਹੋਰ ਦੇਸ਼ਾਂ 'ਚ ਮੂਵ ਹੋ ਰਹੇ ਹੈ, ਜਸਟ because ਕਿ ਆਸਟ੍ਰੇਲੀਆ ਨੇ ਇਹ ਪਲੇਟਫਾਰਮ ਉਹਨਾਂ ਦੇ ਬੱਚੇ ਲਈ ਬੈਨ ਕਰਤਾ।
ਜਨਾਬ ਮਾਨ ਸਾਹਿਬ, ਤੁਸੀਂ ਗੱਲ ਕੀਤੀ ਨਾ ਕਮਾਈ ਦੀ, ਆਹ ਮੇਰੇ ਕੋਲ ਅੰਕੜੇ ਪਏ ਨੇ।
ਹਾਂਜੀ।
ਇਸ ਤਰੀਕ, ਇਸ ਟਾਈਮ ਜਿਹੜਾ ਸੋਸ਼ਲ ਮੀਡੀਆ ਦੀ ਜਿਹੜੀ ਇਨਕਮ ਆ, ਤਕਰੀਬਨ 80% ਜਿਹੜੀ ਇਨਕਮ ਲਈ ਜਾ ਰਹੀ ਹੈ, ਉਹ 27 ਸਾਲ ਤੋਂ ਘੱਟ ਬੱਚੇ ਲੈ ਰਹੇ ਨੇ।
ਵਾਹ ਜੀ ਵਾਹ।
ਤੁਸੀਂ ਦੇਖੋ ਵੀ ਕਿੱਥੇ ਖੜ੍ਹੇ ਹੋ ਤੁਸੀਂ, ਤੁਸੀਂ ਕੀ ਸੋਚਿਆ? ਸਿਰਫ ਪੇਰੈਂਟਸ ਨੂੰ ਖੁਸ਼ ਕਰਨ ਵਾਸਤੇ ਵੋਟ ਰਾਜਨੀਤੀ ਹੈ ਸਿਰਫ। ਇਸ ਤੋਂ ਇਲਾਵਾ ਨਾ ਤਾਂ ਇਹਦੇ ਨਾਲ ਕੋਈ ਲੰਮਾ ਚੌੜਾ ਫਰਕ ਪੈਣ ਵਾਲਾ ਹੈ, ਨਾ ਕੁਝ ਹੋਰ ਪੈਣ ਵਾਲਾ ਹੈ। ਮੈਂ ਕੱਲ੍ਹ ਦੇਖ ਰਿਹਾ ਸੀ, ਸਾਊਥ ਆਸਟ੍ਰੇਲੀਆ ਦੇ ਪ੍ਰੀਮੀਅਰ ਹੋਣੀਂ ਵੀ ਬਿਆਨ ਦੇ ਰਹੇ ਸੀ, ਪਰ ਉਹਨਾਂ ਦਾ ਜੋ ਬਿਆਨ ਦਿੰਦੇ ਹੋਏ ਜੋ ਕੌਨਫੀਡੈਂਸ ਚਾਹੀਦਾ ਸੀ, ਉਹ ਬਿਲਕੁਲ ਨਹੀਂ ਹੈਗਾ ਸੀ।
ਵਾਹ ਜੀ ਵਾਹ।
ਠੀਕ ਹੈ ਨਾ? ਇੰਟਰਨਲੀ ਕਿਤੇ ਉਹ ਵੀ ਨੇ ਸੋਚ ਰਹੇ ਨੇ ਵੀ ਠੀਕ ਹੈ ਵੀ ਵੋਟ ਰਾਜਨੀਤੀ ਵਾਸਤੇ ਅਸੀਂ ਕਾਨੂੰਨ ਜ਼ਰੂਰ ਪਾਸ ਕਰ ਦਿੱਤਾ ਫੈਡਰਲ ਲੈਵਲ ਤੇ, ਸਾਰੀਆਂ ਸਟੇਟਾਂ ਨੇ ਉਹਨੂੰ ਮਤਲਬ ਅਡਾਪਟ ਵੀ ਕਰ ਲਿਆ ਜਾਂ ਕਰ ਰਹੇ, ਅੱਜ ਤੋਂ ਹੀ ਲਾਗੂ ਹੋਇਆ, ਮਤਲਬ ਸਹੀ ਮਾਇਨੇ ਚਲੋ ਐਪੀਸੋਡ ਬਾਅਦ ਦੇ ਵਿੱਚ ਦੇਖਣਗੇ ਆਪਣੇ ਸਾਥੀ।
ਰਿਲੀਜ਼ ਹੋਊਗਾ 3-4 ਦਿਨਾਂ ਬਾਅਦ।
ਹਾਂ, ਤੇ ਲੇਕਿਨ ਇਹ 10 ਤਰੀਕ ਤੋਂ, 10 ਦਸੰਬਰ ਤੋਂ ਲਾਗੂ ਹੋ ਰਿਹਾ ਇਹ ਕਾਨੂੰਨ ਜਿਹੜਾ ਹੈ। ਇਹ ਨਵਾਂ ਨਹੀਂ ਹੈ ਕਾਨੂੰਨ ਕੋਈ। ਇਹ 2021 ਦੇ ਵਿੱਚ ਦਾ ਆਨਲਾਈਨ ਸਿਕਿਉਰਿਟੀ ਸੇਫਟੀ ਐਕਟ ਸੀ ਮੇਰੇ ਖਿਆਲ, ਤੇ ਉਹਦੇ ਵਿੱਚ ਅਮੈਂਡਮੈਂਟ ਆ ਵੀ Online Safety Amendment Social Media Minimum Age Act 2024, ਪਿਛਲੇ ਸਾਲ ਪਾਰਲੀਮੈਂਟ 'ਚ ਸਟੇ ਹੋਇਆ ਸੀ ਤੇ ਇਸ ਸਾਲ ਇਹ ਪਾਸ ਹੋ ਗਿਆ। ਸੋ ਕਿਸੇ ਵੀ ਤਰੀਕੇ ਨਾਲ ਮੈਂ ਇਸ ਨਿੱਜੀ ਤੌਰ ਤੇ ਜੇ ਮੈਂ ਕਹਾਂ ਵੀ ਮੈਂ ਸਹਿਮਤ ਨਹੀਂ ਹਾਂ।
ਤੁਸੀਂ ਬਿਲਕੁਲ ਜੀ, ਬਿਲਕੁਲ।
ਇਹ ਸਹਿਮਤ ਨਹੀਂ ਹਾਂ, ਸਿਰਫ ਅੱਖਾਂ ਪੂੰਝੀਆਂ ਗਈਆਂ ਨੇ ਪੇਰੈਂਟਸ ਦੀਆਂ, ਵੋਟ ਰਾਜਨੀਤੀ ਕੀਤੀ ਗਈ ਹੈ। ਕਾਰਪੋਰੇਟ ਨੂੰ ਚਾਹੀਦਾ ਸੀ ਜਿਹੜੇ ਵੱਡੇ ਵੱਡੇ ਘਰਾਣੇ ਨੇ, ਜਿਨ੍ਹਾਂ ਦੇ ਇਹ ਪਲੇਟਫਾਰਮ ਨੇ, ਉਹਨਾਂ ਤੇ ਰਿਸਟ੍ਰਿਕਸ਼ਨਸ ਲਾਉਂਦੇ ਵੀ ਭਾਈ ਉਹ ਟ੍ਰੈਫਿਕ ਉਧਰ ਸੁੱਟਿਆ ਹੀ ਨਾ ਜਾਵੇ। ਏਜ ਸੈਗਮੈਂਟ ਨੂੰ ਧਿਆਨ 'ਚ ਰੱਖ ਕੇ ਸਿਰਫ ਉਹੀ ਵੀਡੀਓਜ਼, ਉਹੀ ਟ੍ਰੈਫਿਕ ਉਹਨਾਂ ਬੱਚਿਆਂ ਵੱਲ ਜਾਵੇ ਜਿਹੜਾ ਉਹਨਾਂ ਦੀ ਏਜ ਦੇ ਮੁਤਾਬਕ ਸਹੀ ਹੈ।
ਹਾਂ, ਕੁਛ ਇਦਾਂ ਸੈੱਟ ਕਰ ਦਿਓ।
ਈਜ਼ੀਲੀ ਸੈੱਟ ਹੋ ਸਕਦਾ ਸਰ।
ਬਿਲਕੁਲ, ਪੰਜਾਬੀ 'ਚ ਇੱਕ ਕਹਾਵਤ ਹੈ, ਮੈਂ ਕਿਹਾ ਸਰ, ਕਿ ਰੋਟੀ ਜ਼ਿਆਦਾ ਖਾਓਗੇ ਉਹ ਵੀ ਨੁਕਸਾਨ ਕਰੂਗੀ, ਪਰ ਜ਼ਹਿਰ ਥੋੜ੍ਹੀ ਮਾਤਰਾ 'ਚ ਖਾਓਗੇ ਉਹ ਵੀ ਫਾਇਦਾ ਕਰੂਗੀ। ਤਾਂ ਆਪਾਂ ਨੂੰ ਹੀ ਚਾਹੀਦਾ ਕੰਟਰੋਲ ਕਰਨਾ ਆਪਣੇ ਬੱਚਿਆਂ ਨੂੰ। ਸਰਕਾਰ ਦਾ ਕੁੱਲ ਮਿਲਾ ਕੇ ਤੁਸੀਂ ਕਹਿ ਰਹੇ ਹੋ ਇਹ ਫੈਸਲਾ ਗਲਤ ਹੈ।
ਬਿਲਕੁਲ ਗਲਤ ਹੈ ਸਰ। ਤੁਸੀਂ ਦੇਖੋ, ਤੁਸੀਂ ਗਲਫ ਕੰਟਰੀਜ਼ ਲੈ ਲਓ, ਤੁਸੀਂ ਅਮਰੀਕਾ ਲੈ ਲਓ, ਤੁਸੀਂ ਫਰਾਂਸ ਲੈ ਲਓ, ਤੁਸੀਂ ਯੂਕੇ ਲੈ ਲਓ, ਈਵਨ ਚਾਈਨਾ, ਚਾਈਨਾ ਦੇ ਵਿੱਚ ਕਾਨੂੰਨ ਹੈ ਹੀ। ਸੋਸ਼ਲ ਮੀਡੀਆ ਤੇ ਰਿਸਟ੍ਰਿਕਸ਼ਨਸ ਨੇ ਬੱਚਿਆਂ ਵਾਸਤੇ, ਲੇਕਿਨ ਉੱਥੇ ਡਿਫਰੈਂਟ ਤਰੀਕੇ ਨਾਲ ਹੈ। ਇੱਕ ਤਾਂ ਪੇਰੈਂਟਸ ਦੀ ਗਾਈਡੈਂਸ ਹੈ ਉੱਥੇ ਨਾਲ, ਦੂਜਾ ਉੱਥੇ ਹੈ ਵੀ ਸਕਰੀਨ ਟਾਈਮ ਹੈ ਜਿਹੜਾ ਉਹ ਜਾਂਦਾ ਪੇਰੈਂਟਸ ਕੋਲੇ ਵੀ ਸਾਡਾ ਬੱਚਾ ਇੰਨਾ ਸਮਾਂ ਸਕਰੀਨ ਤੇ ਰਿਹਾ। ਜਿਹੜੀਆਂ ਜਿਹੜੀਆਂ ਸੌਫਟਵੇਅਰ ਨਾਲ ਹੱਲ ਕੀਤੀਆਂ ਜਾ ਸਕਦੀਆਂ ਸੀ ਚੀਜ਼ਾਂ ਬੱਚਿਆਂ ਨੂੰ, ਉਹ ਤੁਸੀਂ ਇਹ ਬੈਨ ਕਰਕੇ। ਇੱਕ ਹੋਰ ਤੁਸੀਂ ਦੇਖੋ, ਤੁਸੀਂ ਵੀ ਕਿਸੇ ਟਾਈਮ ਤੇ ਬੱਚੇ ਰਹੇ ਹੋ, ਤੁਹਾਡੇ ਵੀ ਬੱਚੇ ਹੈਗੇ ਨੇ। ਜਿਸ ਚੀਜ਼ ਪ੍ਰਤੀ ਬੱਚੇ ਨੂੰ ਰੋਕਿਆ ਜਾਂਦਾ ਹੈ, ਬੱਚਾ ਉਹ ਜ਼ਰੂਰ ਕਰਦਾ ਹੈ।
ਕਰਦਾ, ਬਿਲਕੁਲ ਸੱਚੀ ਗੱਲ।
ਉਹਦੇ ਪ੍ਰਤੀ ਕਿਉਰਿਓਸਿਟੀ ਉਹਦੀ ਜ਼ਿਆਦਾ ਵੱਧਦੀ ਹੈ। ਕਿਉਂਕਿ ਸਿੰਪਲ ਬਿਜਲੀ ਦਾ ਨਿੱਕਾ ਜਿਹਾ ਬਲਬ ਇੱਥੇ ਲੱਗਿਆ ਹੋਵੇ ਨਾ ਪਲੱਗ, ਛੋਟੇ ਬੱਚੇ ਨੂੰ ਕਹਿ ਦਈਏ ਵੀ ਇੱਧਰ ਨਹੀਂ ਉਂਗਲ ਕਰਨੀ, ਹਾਈ ਹੋ ਜਾਏਗੀ। ਉਹ ਬੱਚਾ ਲੰਘਦੇ ਟੱਪਦੇ ਜ਼ਰੂਰ ਉਂਗਲ ਲਾ ਕੇ ਦੇਖੂਗਾ।
ਬਿਲਕੁਲ।
ਹੁਣ ਤੁਸੀਂ ਇਹ ਬੈਨ ਕਰਕੇ ਤਾਂ ਉਲਟਾ ਕਿਉਰਿਓਸਿਟੀ ਪੈਦਾ ਕਰ ਰਹੇ ਹੋ, ਬੱਚਿਆਂ ਨੂੰ ਕ੍ਰੀਏਟੀਵਿਟੀ ਤੋਂ ਰੋਕ ਰਹੇ ਹੋ। ਇਹਨੂੰ ਜਾਣਕਾਰੀ ਦੇਣਾ, ਇਹਦੇ ਪ੍ਰਤੀ ਅਵੇਕਨਿੰਗ ਦੇਣਾ ਜ਼ਿਆਦਾ ਜ਼ਰੂਰੀ ਸੀ, ਚਾਹੇ ਉਹ ਪੇਰੈਂਟਸ ਦੇ ਰਾਹੀਂ ਦਿੰਦੇ, ਚਾਹੇ ਉਹ ਸੋਸ਼ਲ ਮੀਡੀਆ ਕਲਾਸਾਂ ਦੇ ਵਿੱਚ ਪੜ੍ਹਾਇਆ ਜਾਂਦਾ। ਤੁਸੀਂ ਜਾਂ ਸਭ ਤੋਂ ਵਧੀਆ ਹੱਲ ਤਾਂ ਇਹਦਾ ਇਹੀ ਸੀ ਵੀ ਭਾਈ ਉਹਨਾਂ ਕੋਲੇ ਉਮਰ ਦੇ ਹਿਸਾਬ ਨਾਲ ਟ੍ਰੈਫਿਕ ਜਾਵੇ, ਉਮਰ ਦੇ ਹਿਸਾਬ ਨਾਲ ਮਟੀਰੀਅਲ ਜਾਵੇ। ਇਹ ਪਿੱਛੇ ਈਜ਼ੀਲੀ ਸੌਫਟਵੇਅਰ ਦੇ ਰਾਹੀਂ ਸੈਟਿੰਗ ਕੀਤੀ ਜਾ ਸਕਦੀ ਹੈ। ਸੌਫਟਵੇਅਰ ਦੇ ਜਿਹੜੇ ਲੋਕ ਨੇ, ਜਿਹੜੇ ਜਾਣਦੇ ਨੇ ਇਸ ਚੀਜ਼ ਨੂੰ, ਉਹ ਇਸ ਗੱਲ ਨਾਲ ਸਹਿਮਤ ਹੋਣਗੇ। ਕਿਉਂ?
ਨਹੀਂ ਕੀਤਾ ਗਿਆ ਇਹ ਕਿਉਂਕਿ ਉਹ ਸਾਰੇ ਕਾਰਪੋਰੇਟ ਬਿਜ਼ਨੈਸਿਸ ਨੇ, ਬਹੁਤ ਵੱਡੇ ਵੱਡੇ ਬਿਜ਼ਨੈਸਿਸ ਨੇ, ਉਹ ਤਾਂ ਸਰਕਾਰਾਂ ਚਲਾ ਰਹੇ ਨੇ ਤੇ ਬਣਾ ਰਹੇ ਨੇ। ਉਹਨਾਂ ਵੱਲ ਉਂਗਲ ਨਹੀਂ ਚੱਕੀ ਗਈ। ਵੋਟ ਰਾਜਨੀਤੀ ਖੇਡ ਕੇ ਪੇਰੈਂਟਸ ਨੂੰ ਖੁਸ਼ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਸੋ ਇਸ ਕਰਕੇ ਮਤਲਬ ਮੈਨੂੰ ਤਾਂ ਇਹ ਬਿਲਕੁਲ ਹੀ ਕਾਨੂੰਨ ਮਤਲਬ ਬਿਲਕੁਲ ਥੋਥਾ ਲੱਗਿਆ। ਅਲਟੀਮੇਟਲੀ ਤੁਸੀਂ ਦੇਖਿਆ ਜੇ ਆਉਣ ਵਾਲੇ ਸਮੇਂ ਦੇ ਵਿੱਚ ਸਰਕਾਰ ਨੂੰ ਰੀਵਿਜ਼ਿਟ ਕਰਨਾ ਪਏਗਾ ਇਹਦੇ ਤੇ।
ਹਾਂ, ਕਿਆ ਬਾਤ।
ਇਹਦੇ 'ਚ ਅਮੈਂਡਮੈਂਟ ਕਰਨੀ ਪਏਗੀ, ਇਹਨਾਂ ਨੂੰ ਚੇਂਜਸ ਕਰਨੀਆਂ ਪੈਣਗੀਆਂ, ਕਿਉਂਕਿ ਤੁਸੀਂ ਸਿੰਪਲੀ ਸਟ੍ਰੇਟ ਅਵੇ ਉਹਨਾਂ ਬੰਦਿਆਂ ਨੇ ਬੈਠ ਕੇ 100, 150, 200 ਬੰਦੇ ਜਿੰਨੇ ਵੀ ਪਾਰਲੀਮੈਂਟ ਦੇ ਵਿੱਚ ਹੈਗੇ ਸੀ, ਡਿਸਕਸ ਕਰਕੇ ਉਹਨਾਂ ਬਾਰੇ ਫੈਸਲਾ ਲਿਆ ਹੈ, ਜਿਨ੍ਹਾਂ ਦਾ ਉਸ ਪਾਰਲੀਮੈਂਟ ਨੂੰ ਬਣਾਉਣ ਦੇ ਵਿੱਚ ਕੋਈ ਹੱਕ ਨਹੀਂ ਹੈ। ਬਿਲਕੁਲ। ਕੋਈ ਹੱਥ ਨਹੀਂ ਹੈ, ਉਹਨਾਂ ਦੀ ਕੋਈ ਵੋਟ ਹੀ ਨਹੀਂ ਹੈ ਉੱਥੇ। ਠੀਕ ਹੈ ਨਾ, ਬੱਚਿਆਂ ਦਾ ਕੋਈ ਰਿਪਰੈਜ਼ੈਂਟੇਸ਼ਨ ਨਹੀਂ ਸੀ।
ਵਧੀਆ ਲੱਗਿਆ ਜੀ। ਤੁਹਾਡੀ ਗੱਲ ਸੁਣਨ ਤੋਂ ਪਹਿਲਾਂ ਤੱਕ ਮੈਨੂੰ ਵੀ ਲੱਗਦਾ ਸੀ ਕਿ ਨਹੀਂ, ਇਹ ਰੂਲ ਬਹੁਤ ਵਧੀਆ ਆਇਆ, ਕਿਉਂਕਿ ਮੈਂ ਖੁਦ ਬੱਚਿਆਂ ਵਾਲਾ, ਮੇਰੇ ਬੱਚੇ ਆਪ ਫੋਨ ਤੇ ਦਿਨ ਰਾਤ ਲੱਗੇ ਰਹਿੰਦੇ ਆ। ਮੈਂ ਬੜਾ ਦੁਖੀ ਹਾਂ ਉਸ ਗੱਲ ਤੋਂ, ਬਟ ਕਈ ਵਾਰ ਉਹ ਫੋਨ ਦੇਖ ਕੇ ਮੈਨੂੰ ਮੇਰਾ ਬੇਟਾ ਬਿਜ਼ਨਸ ਆਈਡੀਆ ਵੀ ਦਿੰਦਾ, ਬਹੁਤ ਕੁਛ ਉਹਨੂੰ ਸਿੱਖਣ ਨੂੰ ਵੀ ਮਿਲਦਾ। ਠੀਕ ਹੈ ਜੀ, ਇਹ ਗੱਲ ਦੋਨੋਂ ਪਾਸੇ ਜਾਂਦੀ ਹੈ। ਦੋਸਤੋ, ਇਸ ਗੱਲ ਦਾ ਫੈਸਲਾ ਤੁਸੀਂ ਵੀ ਪਲੀਜ਼ ਕਰਿਓ, ਇਨਵੋਲਵ ਹੋਇਓ, ਤੁਸੀਂ ਕਮੈਂਟ ਕਰਕੇ ਦੱਸਿਓ ਕਿ ਤੁਸੀਂ ਮਹਿੰਗਾ ਸਰ ਦੀ ਗੱਲ ਨਾਲ, ਤੁਕਬੰਦੀ ਨਾਲ ਜਾਂ ਫਿਰ ਜਿਹੜੇ ਇਹਨਾਂ ਨੇ ਤੱਤ ਪੇਸ਼ ਕੀਤੇ ਆ ਉਹਦੇ ਨਾਲ ਸਹਿਮਤ ਹੋ। ਜੇ ਨਹੀਂ ਸਹਿਮਤ ਤਾਂ ਪਲੀਜ਼ ਉਹਦਾ ਕਾਰਨ ਦੱਸਿਓ ਕਾਹਤੋਂ ਨਹੀਂ ਸਹਿਮਤ। ਤੇ ਦੋਸਤੋ, I hope ਬਹੁਤ ਕੁਝ ਸਿੱਖਣ ਨੂੰ ਮਿਲੂਗਾ ਅੱਜ ਦੀ ਗੱਲਬਾਤ ਤੋਂ ਤੁਹਾਨੂੰ। ਤੇ ਦੋਸਤੋ, ਜਿੱਦਾਂ ਕਿ Vichar Manch ਨੇ ਨਵਾਂ ਸ਼ੁਰੂ ਕੀਤਾ ਹੈ ਕਿ ਅਸੀਂ ਆਉਣ ਵਾਲੇ ਐਪੀਸੋਡ ਬਾਰੇ ਵੀ ਤੁਹਾਨੂੰ ਦੱਸਾਂਗੇ ਕਿ ਆਪਣਾ ਪਲੱਸ ਕਿਸ ਟੌਪਿਕ ਤੇ ਹੋਊਗਾ। ਤਾਂ ਦੋਸਤੋ, ਅਗਲਾ ਇਹ ਜਿਹੜਾ ਐਪੀਸੋਡ ਹੈ ਨਾ, ਮੈਂ ਕਹਿੰਦਾ ਵੀ ਹਰ ਇੱਕ ਬੰਦੇ ਨੂੰ, ਹਰ ਇੱਕ ਲੇਡੀਜ਼ ਨੂੰ ਦੇਖਣਾ ਚਾਹੀਦਾ, ਕਿਉਂਕਿ ਅਗਲੇ ਐਪੀਸੋਡ 'ਚ ਗੱਲ ਕਰਾਂਗੇ ਪੰਜਾਬੀਆਂ ਦੇ ਵਿੱਚ ਵੱਧ ਰਹੇ ਡਿਵੋਰਸ ਰੇਸ਼ੋ, ਤਲਾਕ ਦੀ। ਕੀ ਕਾਰਨ ਹੈ ਆਪਣੇ ਪੰਜਾਬੀ ਸਮਾਜ ਦੇ ਵਿੱਚ ਜਾਂ ਲਾ ਲਓ ਦੇਸ਼ ਦੇ ਵਿੱਚ ਹੁਣ ਡਿਵੋਰਸ ਇੰਨੇ ਕਿਉਂ ਜ਼ਿਆਦਾ ਵੱਧ ਰਹੇ ਆ? ਤਾਂ ਕਿਸੇ ਜਾਣਕਾਰ ਨੂੰ ਬੁਲਾਵਾਂਗੇ, ਬੈਠ ਕੇ ਉਹਨਾਂ ਨਾਲ ਗੱਲ ਕਰਾਂਗੇ। ਤਾਂ ਦੋਸਤੋ, ਉਹ ਕਿਤੇ ਨਾ ਕਿਤੇ ਤੁਹਾਡੀ ਜ਼ਿੰਦਗੀ ਨਾਲ ਵੀ ਰਿਲੇਟ ਕਰੂਗਾ ਮੁੱਦਾ। ਪਲੀਜ਼ ਉਹਦੇ 'ਚ ਜ਼ਰੂਰ ਇਨਵੋਲਵ ਹੋਇਓ। ਤਾਂ ਪਲੀਜ਼ Vichar Manch ਨੂੰ ਫੋਲੋ ਕਰ ਲਓ ਦੋਸਤੋ ਛੇਤੀ ਤੋਂ ਛੇਤੀ, ਕਿਉਂਕਿ ਬਹੁਤ ਕੁਝ ਸਿੱਖਣ ਨੂੰ ਮਿਲੂਗਾ ਤੁਹਾਨੂੰ। Thank you so much ਤੁਹਾਡਾ, ਤੁਹਾਡੇ ਲਈ Vichar Manch। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।